ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ simranjot singh makkar। ਪਿਛਲੇ 2-3 ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰੀਕੇ ਨਾਲ ਚੀਜ਼ਾਂ ਚੱਲੀਆਂ ਨੇ, ਪਹਿਲਾਂ ਮੈਂ ਲਗਾਤਾਰ ਇਸ ਓਪੀਨੀਅਨ 'ਚ ਸੀਗਾ ਕਿ ਇਸ ਬਾਰੇ ਕੋਈ ਗੱਲਬਾਤ ਵੀਡੀਓ ਦੇ ਰੂਪ 'ਚ ਮੈਂ ਨਹੀਂ ਕਰਨੀ, ਕਿਉਂਕਿ ਪੱਤਰਕਾਰ ਦੇ ਨਾਲ ਅਕਸਰ ਇਹ ਸਭ ਕੁਝ, ਕਿਸੇ ਵੀ ਜਰਨਲਿਸਟ ਦੇ ਨਾਲ, ਮੇਰੇ ਨਾਲ ਨਹੀਂ, ਕਿ ਤੁਸੀਂ ਰੋਜ਼ ਕ੍ਰਿਟਿਸਿਜ਼ਮ ਔਰ ਰੋਜ਼ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚੋਂ ਹੋ ਕੇ ਲੰਘਦੇ ਹੋ। ਪਰ ਕਿਉਂਕਿ ਗੱਲ ਬਹੁਤ ਅੱਗੇ ਨਿਕਲੀ ਤੇ ਬਹੁਤ ਸਾਰੇ ਫੋਨ ਕਾਲਸ ਇਸ ਕਰਕੇ ਆਏ ਸੀ ਕਿ ਜੇ ਤੁਸੀਂ ਗਲਤ ਨਹੀਂ ਤਾਂ ਫਿਰ ਤੁਸੀਂ ਬੋਲਦੇ ਕਿਉਂ ਨਹੀਂਗੇ। ਤੇ ਗੱਲ ਗਲਤ ਜਾਂ ਝੂਠ ਦੀ, ਸੱਚ ਜਾਂ ਝੂਠ ਦੀ ਕਦੇ ਵੀ ਨਹੀਂ ਰਹੀ। ਮੇਰਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਕੋਈ ਨਿੱਜੀ ਰੌਲਾ, ਨਿੱਜੀ ਵਿਵਾਦ ਥੋੜੀ ਹੈ, ਜਾਂ ਮੈਂ ਕੋਈ ਨਿੱਜੀ ਤੌਰ ਤੇ ਉਹਨਾਂ ਦੇ ਕਦੇ ਇਸ ਤਰ੍ਹਾਂ ਖਿਲਾਫ ਵਾਲੀ ਗੱਲ ਨਹੀਂ ਹੈ। ਗੱਲ ਦੀ ਡੂੰਘਾਈ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਇਹ 3-4 ਸਾਲ ਪਿੱਛੇ ਕੋਵਿਡ ਦੇ ਨੇੜੇ ਤੇੜੇ ਜਦੋਂ ਮਾਮਲਾ ਹੁੰਦਾ ਤਾਂ ਉਦੋਂ ਦੀ ਕਹਾਣੀ ਹੈ। ਗੱਲ ਉਦੋਂ ਦੀ ਹੈ ਕਿ ਜਿੱਥੋਂ ਇਹਦੀ ਜੜ ਕਿੱਥੇ ਪਈ ਹੈ ਇਸ ਗੱਲ ਦੀ, ਮੈਂ ਅੱਜ ਉਹਦਾ ਜ਼ਿਕਰ ਕਰਨ ਲੱਗਿਆ। ਪਰ ਜਿੱਥੇ ਉਹਨਾਂ ਨੇ ਮੇਰੇ ਉੱਤੇ ਇਹ ਦੋਸ਼ ਲਾਇਆ ਕਿ ਮੈਂ ਪੱਖਪਾਤੀ ਆਂ ਜਾਂ ਮੈਂ ਕਿਸੇ ਇੱਕ ਧਿਰ ਦਾ ਹੋ ਕੇ ਖੜਾ, ਤਾਂ ਮੈਂ ਇਹ ਗੱਲ ਕਹਿਣਾ ਕਿ ਭਾਈ ਰਣਜੀਤ ਸਿੰਘ ਜੀ, ਤੁਸੀਂ ਕਿਹੜੇ ਵੇਲੇ ਮੈਨੂੰ ਕਿਹਾ, ਮੈਨੂੰ ਬੁਲਾਇਆ ਕਿ ਤੁਸੀਂ ਉਸ ਧਿਰ ਦੇ ਬਾਬਤ ਕੋਈ ਇੰਟਰਵਿਊ ਕਰਨੀ ਹੈ ਤੇ ਮੈਂ ਨਾ ਕੀਤੀ ਹੋਵੇ, ਤੁਹਾਡੀ ਕੋਈ ਗੱਲ ਕੱਟ ਕੇ ਚਲਾਈ ਹੋਵੇ, ਤੁਹਾਡੀ ਕਿਸੇ ਗੱਲ ਨੂੰ ਤੋੜ ਮਰੋੜ ਕੇ ਚਲਾਇਆ ਹੋਵੇ, ਜਾਂ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ ਜਿੱਥੇ ਚੈਨਲ ਦੇ ਉੱਤੇ ਜਾਂ ਮੇਰੇ ਵੱਲੋਂ ਤੁਹਾਡਾ ਨਾਂ ਲੈ ਕੇ ਕੋਈ ਜ਼ਿਕਰ ਕੀਤਾ ਹੋਵੇ। ਪਹਿਲੀ ਗੱਲ, ਮੈਂ ਸ਼ਰੇਆਮ ਸਾਰਿਆਂ ਦੇ ਸਾਹਮਣੇ ਅੱਜ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਆਓ ਇਸੇ ਸਟੂਡੀਓ 'ਚ ਜਿੱਥੇ ਮੈਂ ਬੈਠਾ ਇੱਥੇ ਆਓ ਔਰ ਤੁਸੀਂ ਖੁੱਲ੍ਹ ਕੇ ਗੱਲ ਕਰੋ। ਇਸੇ ਚੈਨਲ ਦੇ ਉੱਤੇ, ਮੇਰੇ ਹੀ ਚੈਨਲ ਦੇ ਉੱਤੇ ਜੇ ਇੱਕ ਵੀ ਸ਼ਬਦ ਤੁਹਾਡਾ ਕੱਟਿਆ ਜਾਵੇ, ਮੈਨੀਪੂਲੇਟ ਕੀਤਾ ਜਾਵੇ ਜਾਂ ਉਹਦੇ 'ਚ ਕੋਈ ਬਦਲਾਅ ਕੀਤਾ ਜਾਵੇ, ਤੇ ਫਿਰ ਮੈਂ ਦੇਣਦਾਰ ਹੋਊਂਗਾ ਕਿਸੇ ਵੀ ਗੱਲ ਦਾ, ਭਾਵੇਂ ਉਹ ਜਿਸ ਧਿਰ ਦੀ ਤੁਸੀਂ ਗੱਲ ਕਰ ਰਹੇ ਹੋ। ਤੁਸੀਂ ਤਾਂ ਬੋਲੇ ਨਹੀਂ ਨਾ, ਡਰ ਲੱਗਦਾ ਤੁਹਾਨੂੰ। ਮੈਂ ਖੁੱਲ੍ਹ ਕੇ ਗੱਲ ਕਹਿ ਦਿੰਦਾ, ਤੁਹਾਨੂੰ ਸ਼ਾਇਦ ਇਹ ਡਰ ਲੱਗਿਆ ਹੋਣਾ ਤੁਹਾਡੇ ਤੇ ਡੈਫੇਮੇਸ਼ਨ ਨਾ ਪੈ ਜੇ। ਤੁਸੀਂ ਬਾਦਲ ਪਰਿਵਾਰ ਦੀ ਜਾਂ ਅਕਾਲੀ ਦਲ ਦੀ ਗੱਲ ਕਰ ਰਹੇ ਸੀ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜ਼ਿਕਰ ਕਰ ਰਹੇ ਸੀ ਤੇ ਪਟਨਾ ਸਾਹਿਬ ਵਾਲੇ ਜਥੇਦਾਰ ਦਾ ਜ਼ਿਕਰ ਕਰ ਰਹੇ ਸੀ। ਤੁਹਾਡੀ ਕੱਲੀ ਕੱਲੀ ਗੱਲ ਔਨ ਏਅਰ ਤੇ ਲਾਈਵ ਹੋਊਗੀ। ਆਓ ਬੈਠੋ, ਆ ਕੇ ਗੱਲ ਕਰੋ। ਇਸ ਤਰ੍ਹਾਂ ਮਿਹਣੋ ਮਿਹਣੀ ਹੋਣਾ ਕਿ ਵੀਡੀਓ ਬਣਾ ਕੇ ਕ੍ਰਿਟਿਸਿਜ਼ਮ, ਜਦੋਂ ਤੋਂ ਮੈਂ ਡਿਜੀਟਲ ਵਰਲਡ ਦੇ ਮੀਡੀਆ 'ਚ ਆਇਆ, ਹਰ ਰੋਜ਼ ਕ੍ਰਿਟਿਸਿਜ਼ਮ ਹੁੰਦੇ ਆ। ਲੋਕ ਤੁਹਾਨੂੰ ਚੰਗਾ ਮਾੜਾ ਹਰ ਤਰ੍ਹਾਂ ਦਾ ਦੌਰ ਦੇਖਿਆ।
ਮੈਂ ਇੱਕ ਅਦਾਰੇ 'ਚ ਜਦੋਂ ਪਹਿਲਾਂ ਕੰਮ ਕਰਦਾ ਸੀਗਾ ਤਾਂ ਇੱਕ ਵਾਰੀ ਵਿਦੇਸ਼ ਬੈਠੇ ਨੌਜਵਾਨਾਂ ਨੇ ਕ੍ਰਿਟਿਸਿਜ਼ਮ ਸ਼ੁਰੂ ਕੀਤਾ ਕਿ ਇੱਕ ਘਰ ਦੇ ਵਿੱਚ ਜਾ ਕੇ ਵਿਵਾਦ ਹੋ ਗਿਆ ਸੀ। ਮੈਂ ਕਦੇ ਰਿਪਲਾਈ ਨਹੀਂ ਕੀਤਾ। ਠੀਕ ਹੈ, ਸੱਤ ਬਚਨ, ਜਦੋਂ ਤੁਸੀਂ ਪਬਲਿਕ ਡੋਮੇਨ 'ਚ ਹੋ ਤਾਂ ਤੁਹਾਡਾ ਫਰਜ਼ ਬਣਦਾ ਤੁਸੀਂ ਲੋਕਾਂ ਦੀਆਂ ਗੱਲਾਂ ਦੀ, ਉਹਨਾਂ ਦੀ ਐਕਸਪੈਕਟੇਸ਼ਨ ਦੇ ਉੱਤੇ ਪੂਰਾ ਜੇ ਨਹੀਂ ਉਤਰ ਰਹੇ ਤਾਂ ਉਹ ਤੁਹਾਨੂੰ ਸਵਾਲ ਕਰਦੇ ਆ। ਤੇ ਕ੍ਰਿਟਿਸਿਜ਼ਮ ਨੂੰ ਇੱਕ ਸੁਚੱਜੇ ਢੰਗ ਨਾਲ ਲੈਣਾ ਹੀ ਇੱਕ ਸਿਆਣੇ ਬੰਦੇ ਦੀ ਕਲਾ ਹੁੰਦੀ ਹੈ। ਜੇ ਤੁਸੀਂ ਮੋਟੀਵੇਟਰ ਬਣ ਰਹੇ ਹੋ ਜਾਂ ਤੁਸੀਂ ਲੋਕਾਂ ਨੂੰ ਪ੍ਰਵਚਨ ਦੇ ਰਹੇ ਹੋ ਤੇ ਤੁਸੀਂ ਆਪ, ਉਹ ਇੱਕ ਕਹਾਵਤ ਹੈ ਨਾ ਕਿ ਉਹ ਕਿਸੇ ਕੋਲੇ ਜਾ ਕੇ ਮਾਂ ਕਹਿੰਦੀ, ਮੇਰਾ ਪੁੱਤ ਖੰਡ ਬਹੁਤ ਖਾਂਦਾ ਬਾਬਾ ਜੀ। ਉਹ ਕਹਿੰਦਾ, 2 ਦਿਨ ਬਾਅਦ ਆਇਓ। ਤੇ ਉਹ 2 ਦਿਨ ਬਾਅਦ ਕਹਿੰਦਾ, ਪੁੱਤ ਖੰਡ ਨਾ ਖਾਇਆ ਕਰ। ਤੇ ਉਹ ਕਹਿੰਦੀ, ਇਹ ਤਾਂ ਤੁਸੀਂ ਉਦੋਂ ਵੀ ਕਹਿ ਸਕਦੇ ਸੀ। ਉਹ ਕਹਿੰਦਾ, ਉਦੋਂ ਮੈਂ ਖਾਂਦਾ ਸੀ, ਮੈਂ ਛੱਡੀ ਤੇ ਹੁਣ ਮੈਂ ਇਹਨੂੰ ਕਹਿਣ ਲੱਗਿਆ। ਤਾਂ ਜੇ ਕ੍ਰਿਟਿਸਿਜ਼ਮ ਜਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇਸ ਪੱਧਰ ਤੇ ਕੋਈ ਲੈ ਕੇ ਜਾ ਰਿਹਾ ਤਾਂ ਉਹਦੀ ਸਮਝ ਤੇ ਉਹਦੀ ਸੂਝ-ਬੂਝ ਉਹ ਇਹ ਦਰਸਾਉਂਦੀ ਹੈ ਕਿ ਤੁਸੀਂ ਰਿਐਕਟ ਕਰ ਰਹੇ ਹੋ। ਤੁਸੀਂ ਪਹਿਲਾਂ ਵੀ ਇੱਕ ਪੱਤਰਕਾਰ ਹੋਰ ਹੈ ਥਲੀ ਵੀਰ, ਉਹਦੇ ਬਾਰੇ ਬੋਲਦੇ ਹੋ, ਫਿਰ ਅੱਜ ਤੁਸੀਂ ਇਹ ਕੀਤਾ, ਲੋੜ ਨਹੀਂ ਸੀਗੀ। ਵੀਡੀਓ ਬਹੁਤ ਪੁਰਾਣੀ ਸੀ, ਬਹੁਤ ਦਿਨ ਹੋ ਗਏ ਸੀ। ਖਾਲਸਾ ਏਡ ਦੇ ਸੰਦਰਭ 'ਚ ਬੜੇ ਸਾਰੇ ਲੋਕ ਜਿਨ੍ਹਾਂ ਨੂੰ ਇਹ ਪਤਾ ਵੀ ਨਹੀਂ ਕਿ ਦਰਅਸਲ ਹੋਇਆ ਕੀ ਸੀ, ਇਹ ਖਾਲਸਾ ਏਡ ਬਾਰੇ ਜ਼ਿਕਰ ਹੋ ਰਿਹਾ ਸੀ, ਪਾਕਿਸਤਾਨ ਦੇ ਵਿੱਚ ਆਏ ਜਿਹੜੇ ਹੜ੍ਹ ਨੇ ਉਹਨਾਂ ਦੀ ਗੱਲ ਹੋ ਰਹੀ ਸੀ, ਜਿੱਥੇ ਉਹ ਖਾਲਸਾ ਏਡ ਦਾ ਇਹ ਵਿਰੋਧ ਹੋਇਆ ਕਿ ਪਾਕਿਸਤਾਨ ਜਾ ਰਹੇ ਆ। ਕੁਝ ਇੱਕ ਪੇਜਸ ਜਿਹੜੇ ਕੀਤੇ ਸੀਗੇ, ਉਹਨੂੰ ਲੈ ਕੇ ਮੈਂ ਗੱਲ ਕੀਤੀ ਸੀ ਕਿ ਖਾਲਸਾ ਏਡ ਚੰਗਾ ਕੰਮ ਕਰੇ ਤੇ ਉਹਦੇ ਸੰਦਰਭ 'ਚ ਇਹ ਗੱਲ ਕੀਤੀ। ਮੈਂ ਤਾਂ ਨਾਮ ਹੀ ਨਹੀਂ ਲਿਆ, ਮੈਂ ਕਿਤੇ ਵੀ ਨਹੀਂ ਕਿਹਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ। ਇਹ ਸੱਟ ਤੁਹਾਨੂੰ ਕਿਉਂ ਲੱਗੀ ਜਾ ਕੇ? ਤੁਸੀਂ 1000 ਡਾਲਰ ਦੇ ਬੂਟ ਪਾਉਂਦੇ ਹੋ, 1500, ਤੁਸੀਂ ਖੈਰ ਮੰਨ ਗਏ। ਮੇਰਾ ਮਸਲਾ ਉਹ ਨਹੀਂ ਹੈ, ਪੰਜਾਬ ਦਾ ਇਸ਼ੂ ਹੀ ਨਹੀਂ ਹੈ। ਔਰ ਜਰਨਲਿਸਟ, ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਹੈ ਕਿ ਮੈਂ ਚੋਣ ਲੜਨੀ ਹੈ, ਨਾ ਹੀ ਮੈਨੂੰ ਸ਼੍ਰੋਮਣੀ ਕਮੇਟੀ 'ਚ ਇਲੈਕਸ਼ਨ ਲੜਨੇ ਹੈ, ਨਾ ਹੀ ਮੈਂ ਜਾ ਕੇ ਕਿਸੇ ਤਖਤ ਤੇ ਬਹਿਣਾ ਹੈ, ਨਾ ਮੈਂ ਸਾਬਤ ਸੂਰਤ ਆ ਤੇ ਨਾ ਮੈਂ ਸਿੱਖੀ ਸਰੂਪ 'ਚ ਆ, ਤੇ ਮੈਂ ਕੌਮ ਵਾਲੀ ਗੱਲ ਵੀ ਨਹੀਂ ਕਰ ਰਿਹਾ। ਗੱਲ ਤਾਂ ਮੈਂ ਇਹ ਕਰ ਰਿਹਾ ਕਿ ਤੁਸੀਂ ਕਿਰਦਾਰਕੁਸ਼ੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਮੈਂ ਸਟੇਟਸ ਪਾਇਆ ਉਹ ਉਹਦਾ ਜਵਾਬ ਸੀਗਾ। ਸੋ ਜੇ ਤਾਂ ਤੁਸੀਂ ਮਿਹਣੋ ਮਿਹਣੀ ਵਾਲੇ ਕੰਮ ਚੋਂ ਤੇ ਤੁਸੀਂ ਚਾਹੁੰਦੇ ਹੋ ਕਿ ਸਾਰੀਆਂ ਚੀਜ਼ਾਂ ਹੋਣ, ਫਿਰ ਤਾਂ ਤੁਸੀਂ ਉਸ ਤੋਂ ਬਾਅਦ ਕਿੰਨਾ ਬੁਖਲਾ ਗਏ, ਵੀਡੀਓਜ਼ ਪਾ ਰਹੇ ਹੋ, ਪੋਸਟਾਂ ਪਾ ਰਹੇ ਹੋ। ਤੇ ਜੇ ਤੁਸੀਂ ਵਾਕਈ ਸੱਚੇ ਹੋ ਤੇ ਪੂਰੀ ਦੁਨੀਆ ਦੇਖਦੀ ਹੈ, ਜੇ ਤੁਹਾਡੇ ਮਨ 'ਚ ਮੈਲ ਨਹੀਂ ਹੈ, ਜੇ ਤੁਸੀਂ ਹਉਮੈ ਤੇ ਹੰਕਾਰ ਦੇ ਭਰੇ ਨਹੀਂ ਹੈਗੇ, ਜੇ ਤੁਹਾਡੇ ਅੰਦਰ ਗੰਦਗੀ ਨਹੀਂ ਭਰੀ, ਤਾਂ ਆਜੋ ਸਟੂਡੀਓ 'ਚ ਆਜੋ, ਲਾਈਵ ਇੰਟਰਵਿਊ ਕਰੂੰਗਾ। ਤੁਸੀਂ ਬਾਦਲਜ਼ ਬਾਰੇ ਗੱਲ ਕਰੋਗੇ, ਤੁਸੀਂ ਅਕਾਲ ਤਖਤ ਦੇ ਜਥੇਦਾਰ ਬਾਰੇ ਗੱਲ ਕਰੋਗੇ, ਤੁਸੀਂ ਪਟਨਾ ਸਾਹਿਬ ਦੇ ਜਥੇਦਾਰ ਬਾਰੇ ਗੱਲ ਕਰੋਗੇ, ਤੁਸੀਂ ਧੁੰਮਾ ਸਾਹਿਬ ਬਾਰੇ ਗੱਲ ਕਰੋਗੇ, ਤੁਸੀਂ ਆਪਦੇ ਤੇ ਹੋਏ ਹਮਲੇ ਦੀ ਗੱਲ ਕਰੋਗੇ, ਜੋ ਜੋ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਤੁਸੀਂ ਇੱਥੇ ਆ ਕੇ ਗੱਲ ਕਰੋ। ਜੇ ਮੈਂ ਆਪਣੇ ਪ੍ਰੋਫੈਸ਼ਨ 'ਚ ਉਹਦੇ 'ਚ ਇੱਕ ਵੀ ਗੱਲ ਤੇ ਕੋਈ ਚੀਜ਼ ਕੱਟ ਦਿਆਂ, ਇੱਕ ਹੁਣ ਆਹ ਮੂਸੇ ਵਾਲੀ ਗੱਲ ਤੇ ਵੀ ਮੈਂ ਅੱਜ ਜਵਾਬ ਦੇਣਾ, ਮੈਂ ਸਪਸ਼ਟੀਕਰਨ ਇਹ ਵੀ ਮੈਂ ਸੋਚ ਕੇ ਬੈਠਾ ਕਿ ਤੁਹਾਡਾ ਜਿਹੜਾ ਸੋ ਕਾਲਡ IT cell ਹੈ, ਉਹਦੇ ਬਾਰੇ ਵੀ ਜ਼ਿਕਰ ਕਰਦਾ। ਹੁਣ ਇਹ ਪੂਰੀ ਗੱਲ, ਕਿਉਂਕਿ IT ਸੈੱਲਾਂ ਨੇ ਤਾਂ ਕਮੈਂਟਾਂ 'ਚ ਹਨੇਰੀ ਲਿਆਉਣੀ ਲਿਆਉਣੀ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਹਰ ਰੋਜ਼ ਕ੍ਰਿਟਿਸਿਜ਼ਮ ਹੈ। ਜਦੋਂ ਕਿਸਾਨ ਅੰਦੋਲਨ ਵੇਲੇ ਦੀਪ ਬਾਈ ਦੇ ਨਾਂ ਨੂੰ ਲੈ ਕੇ ਬਹੁਤ ਕੁਝ ਹੋਇਆ ਤੇ ਲੋਕਾਂ ਨੇ ਤਾਂ ਉਦੋਂ ਨਹੀਂ ਛੱਡਿਆ ਸੀਗਾ, ਤੇ ਉਹੀ ਬੰਦੇ ਦੀਪ ਬਾਈ ਦੇ ਜਾਣ ਤੋਂ ਬਾਅਦ ਜਿਹੜੇ ਅੱਖਾਂ 'ਚ ਹੰਝੂ ਲਈ ਫਿਰਦੇ ਸੀਗੇ ਮਗਰਮੱਛ ਵਾਲੇ, ਉਦੋਂ ਬਹੁਤ ਕੁਝ ਹੋਇਆ। ਤੇ NIA ਮੈਂ ਝੱਲੀ ਹੈ, ਮੈਂ ਤੇ ਬਾਈ ਨੇ ਅਸੀਂ NIA ਝੱਲੀ ਹੈ, ਸਾਡੇ ਪਰਿਵਾਰ ਬੈਠੇ ਰਹੇ ਹੈ, ਕ੍ਰਾਈਮ ਬ੍ਰਾਂਚਾਂ ਝੱਲੀਆਂ ਨੇ, ਪਰਚੇ, ਇਹ ਇੱਕ ਇੱਕ ਚੀਜ਼। ਜਿੱਦਣ ਆਉਂਗੇ ਨਾ ਜੇ ਸਟੂਡੀਓ, ਵੈਸੇ ਤਾਂ ਮੈਨੂੰ ਲੱਗਦਾ ਨਹੀਂ, ਪਰ ਜੇ ਤੁਸੀਂ ਆ ਜਾਓਗੇ। ਹਾਂ, ਇੱਕ ਹੋਰ ਗੱਲ, ਇਹ ਵੀ ਈਗੋ ਨਹੀਂ ਹੈ, ਮੈਂ ਪਰਮੇਸ਼ਰ ਦੁਆਰ ਆ ਜਾਨਾ, ਬੈਠੋ ਆਹਮੋ ਸਾਹਮਣੇ ਬੈਠ ਕੇ ਗੱਲ ਕਰਦੇ ਆ। ਕਿ ਆ ਇੱਕ ਬੰਦਾ ਲਿਖਦਾ, ਤੇਰੇ ਸਟੂਡੀਓ 'ਚ ਤੇਰੀ ਔਕਾਤ ਕੀ ਹੈ? ਇਹੀ ਤਾਂ ਇਸ਼ੂ ਹੈ, ਹਉਮੈ ਤੇ ਹੰਕਾਰ ਵਾਲੇ ਭਰੇ ਬੰਦਿਓ, ਇਹੀ ਤਾਂ ਇਸ਼ੂ ਹੈ। ਔਕਾਤ ਕੀ ਹੁੰਦੀ ਹੈ, ਮੈਨੂੰ ਇਹ ਦੱਸੋ। ਔਕਾਤ ਇਹ ਕੀ ਹੈ ਕਿ ਵੀਡੀਓ ਬਣਾਤੀ, ਫਿਰ ਜੇ ਮੇਰੀ ਔਕਾਤ ਨਹੀਂ ਸੀ ਤਾਂ ਮੇਰੇ ਬਾਰੇ ਵੀਡੀਓ ਕਿਉਂ ਬਣਾਈ ਗਈ? ਤਾਂ ਇਹ ਹੈ ਹਉਮੈ ਤੇ ਹੰਕਾਰ ਦੇ ਭਰੇ ਇਹ ਨੇ। ਹੁਣ ਹਉਮੈ ਤੇ ਹੰਕਾਰ ਦੀ ਗੱਲ ਮੈਂ ਅੱਜ ਜ਼ਿਕਰ ਕਰਦਾ ਕਿ ਗੱਲ ਕੀ ਹੁੰਦੀ ਹੈ। ਤੁਹਾਡਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਮੈਂ ਸਾਬਤ ਕਰਦਾ ਕਿ ਕਿਵੇਂ ਹਉਮੈ ਤੇ ਹੰਕਾਰ ਨਾਲ ਭਰੇ ਹੋਏ ਨੇ, ਇਹ ਮੈਂ ਸਾਬਤ ਕਰ ਰਿਹਾ ਅੱਜ। ਕੋਵਿਡ ਤੋਂ ਪਹਿਲਾਂ ਮੈਂ ਉਦੋਂ ਔਨ ਏਅਰ ਸ਼ੁਰੂ ਨਹੀਂ ਹੋਇਆ ਸੀ, ਇੱਕ ਚੈਨਲ 'ਚ ਕੰਮ ਕਰਦਾ ਸੀਗਾ। ਤੇ ਉਦੋਂ ਕੀ ਹੋਇਆ ਕਿ ਜਿਸ ਚੈਨਲ 'ਚ ਮੈਂ ਕੰਮ ਕਰਦਾ ਸੀ, ਕਿਉਂਕਿ ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਅੱਜ ਇਹ ਸਾਰਾ ਐਪੀਸੋਡ ਦਾ ਜ਼ਿਕਰ ਕਰਾਂ, ਉਹ ਹਮੇਸ਼ਾ ਮੈਨੂੰ ਇਹ ਹੁੰਦਾ ਸੀ ਮੇਰੇ ਨਾਲ ਹੀ ਜਾਊਗਾ ਐਪੀਸੋਡ, ਪਰ ਅੱਜ ਮੈਨੂੰ ਜ਼ਿਕਰ ਕਰਨਾ ਪੈ ਰਿਹਾ। ਹੋ ਸਕਦਾ ਉਹਨਾਂ ਸਾਥੀਆਂ ਨੂੰ ਵੀ ਦਿੱਕਤ ਹੋਊਗੀ ਕਿ ਤੁਸੀਂ ਉਹ ਪੁਰਾਣੀ ਜ਼ਿਕਰ ਕਿਉਂ ਕੀਤੀ। ਔਰ ਇੱਕ ਇੱਕ ਬੰਦੇ ਦਾ ਨਾਮ ਹੀ ਲਊਂਗਾ, ਜੇ ਕਿਸੇ ਗੱਲ ਤੇ ਮੈਂ ਝੂਠਾ ਸਾਬਤ ਹੁੰਨਾ, ਜੇ ਮੈਂ ਗਲਤ ਸਾਬਤ ਹੁੰਨਾ, ਤੇ ਮੈਂ ਦੇਣਦਾਰ ਹਾਂ। ਹਉਮੈ ਤੇ ਹੰਕਾਰ ਦੀ ਮੈਂ ਗੱਲ ਕਰ ਰਿਹਾ। ਮੈਂ ਜਿਸ ਚੈਨਲ 'ਚ ਕੰਮ ਕਰਦਾ ਸੀ, ਹੋ ਸਕਦਾ ਉਹਦੇ ਮਾਲਕ ਜੇ ਜਾਂ ਐਡੀਟਰ ਨੇ ਜਿਹੜੇ ਉਹ ਸੱਚੇ ਨੇ, ਤਾਂ ਉਹ ਮੇਰੀ ਗੱਲ ਜੇ ਝੂਠੀ ਹੋਈ ਤਾਂ ਉਹ ਇਸ ਗੱਲ ਦਾ ਜਵਾਬ ਦੇ ਦੇਣ, ਭਾਈ ਰਣਜੀਤ ਸਿੰਘ ਵੀ ਦੇ ਦੇਣ, ਉਹਨਾਂ ਦੇ ਬੰਦੇ ਵੀ ਦੇ ਦੇਣ, ਇੱਕ ਇੱਕ ਬੰਦੇ ਦਾ ਮੈਂ ਨਾਮ ਲੈਣਾ। ਦਰਅਸਲ ਉਦੋਂ ਮੈਂ ਇੱਕ ਵੀਡੀਓ ਕੀਤੀ ਜਿਹੜੀ ਸੀਗੀ ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਦੇ ਵਿੱਚ ਉਹ ਬਾਪੂ ਬਲਕੌਰ ਸਿੰਘ ਦੀ ਵੀਡੀਓ ਕੀਤੀ। ਬਾਪੂ ਬਲਕੌਰ ਸਿੰਘ ਪਰਮਾਤਮਾ ਦੀ ਆ, ਉਹ ਤੁਹਾਨੂੰ ਪਤਾ ਕਾਮਰੇਡ ਨੇ ਜਾਂ ਗੁਰੂ ਨਾਨਕ ਦੀ ਗੱਲ ਕਰ ਰਹੇ ਸੀ, ਮੈਨੂੰ ਐਗਜ਼ੈਕਟ ਵੀ ਨਹੀਂ ਯਾਦ ਕਿ ਉਹਨਾਂ ਨੇ ਕੀ ਗੱਲ ਕੀਤੀ। ਉਹਦੇ 'ਚ ਕਿਤੇ ਵੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਕੋਈ ਨਾਮ ਨਿਸ਼ਾਨ ਕੁਝ ਵੀ ਨਹੀਂ ਸੀਗਾ। ਬਾਪੂ ਬਲਕੌਰ ਸਿੰਘ ਨੇ ਕੋਈ ਗੱਲ ਕੀਤੀ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਉਸ ਗੱਲ ਦੇ ਉੱਤੇ ਇੱਕ ਦੀਵਾਨ ਕਰਤਾ, ਉਹ ਪੂਰੀ ਇੰਟਰਵਿਊ ਤੇ ਦੀਵਾਨ ਲਾਤਾ ਵੀ ਆਹ ਹੋਇਆ ਇੰਟਰਵਿਊ ਦੇ ਵਿੱਚ। ਜਦੋਂ ਦੀਵਾਨ ਲਾਤਾ ਤੇ ਉਦੋਂ ਬਾਅਦ ਮੈਨੂੰ ਕਾਲ ਆਉਂਦੀ ਹੈ ਪਰਮੇਸ਼ਰ ਦਵਾਰ ਤੋਂ ਕਿ ਤੁਹਾਨੂੰ ਇੰਟਰਵਿਊ ਵਾਸਤੇ ਬਾਬਾ ਜੀ ਸੱਦਦੇ ਆ। ਮੈਂ ਚਲਾ ਗਿਆ, ਇੰਟਰਵਿਊ ਹੋ ਗਈ ਸਾਡੀ। ਜਦੋਂ ਸਾਡੀ ਇੰਟਰਵਿਊ ਹੋਈ ਤੇ ਉਸ ਇੰਟਰਵਿਊ ਤੋਂ ਬਾਅਦ ਬਾਪੂ ਬਲਕੌਰ ਸਿੰਘ ਨੇ ਫਿਰ ਕਿਹਾ ਕਿ ਮੈਂ ਇਸ ਇੰਟਰਵਿਊ ਦਾ ਜਵਾਬ ਦੇਣਾ ਹੈ।
ਉਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਨਾਲ ਫਿਰ ਇੱਕ ਇੰਟਰਵਿਊ ਹੋਰ ਹੁੰਦਾ ਹੈ ਕਿ ਭਾਈ ਰਣਜੀਤ ਸਿੰਘ ਨੇ ਆਹ ਗੱਲਾਂ ਕੀਤੀਆਂ। ਉਹ ਬਾਪੂ ਬਲਕੌਰ ਸਿੰਘ ਦਾ ਇੰਟਰਵਿਊ ਬਹੁਤ ਉਸ ਟਾਈਮ ਤੇ, ਕਿਉਂਕਿ 3-4 ਸਾਲ ਪੁਰਾਣੀ ਗੱਲ ਹੈ, ਹੁਣ ਜਿੰਨਾ ਇੰਟਰਨੈਟ ਸਟਰੋਂਗ ਨਹੀਂ ਸੀ, ਸੋਸ਼ਲ ਮੀਡੀਆ ਇੰਨਾ ਐਕਟਿਵ ਨਹੀਂ ਸੀਗਾ, ਉਹ ਇੰਟਰਵਿਊ ਬਹੁਤ ਵਿਊਜ਼ ਬਹੁਤ ਆਏ ਤੇ ਉਦੋਂ ਚੱਲਿਆ ਬਹੁਤ। ਤੇ ਜਿੰਨੇ ਭਾਈ ਰਣਜੀਤ ਸਿੰਘ ਦੇ ਸਮਰਥਕ ਸੀ, ਉਹਨਾਂ ਨੇ ਰੱਬ ਜਾਣਦਾ ਕਿਉਂ ਆਫੈਂਡਡ ਫੀਲ ਕੀਤਾ, ਉਹ ਆਫੈਂਡਡ ਫੀਲ ਕਰ ਗਏ। ਇੱਕ ਇਹਨਾਂ ਦਾ ਬਾਹਰ ਉੱਥੇ ਨਿਊਜ਼ੀਲੈਂਡ ਵਾਲਾ ਹੈ, ਉਹਨੇ ਬਕਾਇਦਾ ਆਪਦੇ ਸ਼ੋਅ 'ਚ ਮੇਰਾ ਨਾਮ ਲੈ ਕੇ ਪੁੱਠਾ ਸਿੱਧਾ ਬੋਲਣਾ ਸ਼ੁਰੂ ਕਰਤਾ ਔਰ ਉਹ ਜਿਹੜਾ ਜਿੰਨਾ ਲਾਣਾ ਬਾਣਾ ਸੀ ਉਹ ਸਾਰਾ ਗਲਤ ਬੋਲਣ ਲੱਗ ਗਿਆ। ਹੁਣ ਮੈਂ ਕਦੇ ਵੀ ਰਿਐਕਟ ਨਹੀਂ ਕੀਤਾ ਚੀਜ਼ਾਂ ਦੇ ਉੱਤੇ। ਜਦੋਂ ਬਾਬਾ ਜੌਨੀ ਇੱਕ ਵੀਡੀਓ ਬਣਾਉਂਦੇ ਆ, ਭਾਈ ਰਣਜੀਤ ਸਿੰਘ ਉਹਦਾ ਜਵਾਬ ਦੀਵਾਨ 'ਚ ਦੇ ਦਿੰਦੇ ਆ, ਬਾਬਾ ਜੌਨੀ ਦੀਆਂ ਇੰਟਰਵਿਊਜ਼ ਹੁੰਦੀਆਂ, ਉਦੋਂ ਇੱਕ ਇੰਟਰਵਿਊ ਮੈਂ ਵੀ ਕਰਦਾ ਤੇ ਉਹ ਇਹਨਾਂ ਦੇ ਕਿਰਦਾਰ ਬਾਰੇ ਕੋਈ ਨਾ ਕੋਈ ਗੱਲ ਕਰ ਜਾਂਦੇ ਆ ਜਿੱਥੋਂ ਇਹਨਾਂ ਨੂੰ ਠੇਸ ਲੱਗਦੀ ਹੈ। ਤੇ ਉਸ ਚੈਨਲ 'ਚ ਜਿੱਥੇ ਮੈਂ ਕੰਮ ਕਰਦਾ ਸੀ, ਕਿਉਂਕਿ ਭਾਈ ਰਣਜੀਤ ਸਿੰਘ ਦੀਆਂ ਵੀਡੀਓਜ਼ ਚੱਕ ਕੇ ਲਾਈਵ ਸਾਰੀ ਚਲਾ ਦਿੰਦੇ ਸੀ, ਇਹਨਾਂ ਨੇ ਬੈਕ ਟੂ ਬੈਕ ਇਹਨਾਂ ਦੀ ਟੀਮ ਨੇ ਉੱਥੇ ਸਟ੍ਰਾਈਕਾਂ ਪਾਉਣੀਆਂ ਸ਼ੁਰੂ ਕਰਤੀਆਂ। ਬੈਕ ਟੂ ਬੈਕ ਸਟ੍ਰਾਈਕਾਂ ਪਾਈਆਂ ਤੇ YouTube ਤੋਂ ਇਹ ਆ ਗਿਆ ਕਿ 23 ਤਰੀਕ, ਮੇਰੇ ਯਾਦ ਹੈ ਸ਼ਾਇਦ, ਕਿ 23 ਤਰੀਕ ਨੂੰ ਉਹ ਚੈਨਲ ਉੱਡ ਜਾਊਗਾ, ਕਿ ਸਟ੍ਰਾਈਕਾਂ ਸੀਗੀਆਂ ਤੇ ਚੈਨਲ ਉੱਡ ਜਾਊਗਾ। ਜਦੋਂ ਇਹ ਗੱਲ ਹੋਈ ਤੇ ਇਹਨਾਂ ਦੀ ਟੀਮ ਨਾਲ ਸੰਪਰਕ ਕੀਤਾ ਗਿਆ ਕਿ 150-200 ਬੰਦੇ ਦੀ ਰੋਟੀ ਜੁੜੀ ਹੈ ਉਸ ਚੈਨਲ ਦੇ ਨਾਲ, ਇਹ ਸਾਡਾ ਕੋਈ ਨਿੱਜੀ ਰੌਲਾ ਥੋੜੀ ਹੈ, ਤੁਸੀਂ ਬੈਠ ਕੇ ਗੱਲ ਕਰੋ ਤੇ ਜੇ ਤੁਹਾਨੂੰ ਲੱਗਦਾ ਕੋਈ ਗੱਲ ਇਹੋ ਜਿਹੀ ਹੋਈ ਹੈ ਤੇ ਉਹ ਗੱਲ ਡਿਲੀਟ ਕਰ ਦਿੱਤੀ ਜਾਊਗੀ ਜਾਂ ਤੁਹਾਨੂੰ ਬੈਠ ਕੇ ਸੈਟੀਸਫਾਈ ਕਰਾ ਦਿੰਨੇ ਆ, ਪਰ ਤੁਸੀਂ ਸਟ੍ਰਾਈਕਾਂ ਵਾਪਸ ਲਓ। ਤੁਹਾਨੂੰ ਇਹ ਸੋਭਦੀ ਨਹੀਂ ਇਹ ਗੱਲ ਕਿ ਤੁਸੀਂ ਐਡੇ ਵੱਡੇ ਬੰਦੇ ਹੋ, ਤੁਸੀਂ ਪੂਰੀ ਦੁਨੀਆ 'ਚ ਕਹਿ ਰਹੇ ਹੋ ਕਿ ਮੈਂ ਸੰਤ ਬਾਬਾ ਜੋ ਵੀ ਆ, ਤੇ ਤੁਸੀਂ ਸਟ੍ਰਾਈਕਾਂ ਪਾ ਕੇ ਤੁਸੀਂ ਈਗੋ ਲੈ ਕੇ ਬੈਠੇ ਹੋ। ਇੱਥੇ ਹਉਮੈ ਤੇ ਹੰਕਾਰ ਦੀ ਗੱਲ ਦੱਸਦਾ। ਲਗਾਤਾਰ 5 ਦਿਨ ਮੈਂ ਤੇ ਮੇਰਾ ਇੱਕ ਹੋਰ ਕਲੀਗ ਸਾਥੀ, ਮੇਰਾ ਭਰਾ, ਅੱਜ ਕੱਲ ਵਧੀਆ ਐਸਟੈਬਲਿਸ਼ਡ ਪੱਤਰਕਾਰ ਹੋ ਗਿਆ ਉਹ, ਬੜਾ ਨਾਮ ਹੈ ਉਹਦਾ, ਅਸੀਂ ਦੋਨੋਂ, ਇਹ ਗੱਲ ਹੈ ਜਦੋਂ ਲੋਕਡਾਊਨ ਲੱਗਣਾ ਸੀ ਉਸ ਤੋਂ 4, 5, 6 ਦਿਨ ਪਹਿਲਾਂ ਦੀ ਗੱਲ ਹੈ, ਅਸੀਂ ਰੋਜ਼ ਲੁਧਿਆਣਿਓਂ ਕਾਰ ਤੇ ਜਾਇਆ ਕਰੀਏ। ਅਸੀਂ ਖੰਨੇ ਜਾ ਕੇ ਇਹਨਾਂ ਦੇ ਇੱਕ ਟਰਸਟੀ ਨੂੰ ਮਿਲੇ, ਉਹਨੂੰ ਕਿਹਾ ਕਿ ਯਾਰ ਚੈਨਲ ਉੱਡ ਜੂਗਾ, ਤੁਹਾਨੂੰ ਮਿੰਨਤ ਵਾਲੀ ਗੱਲ ਹੈ, ਕੋਈ ਰੌਲਾ ਥੋੜੀ ਹੈ, ਕੋਈ ਲੜਾਈ ਥੋੜੀ ਹੈ। ਬਾਪੂ ਬਲਕੌਰ ਨੇ ਇੰਟਰਵਿਊ ਦਿੱਤੀ, ਤੁਸੀਂ ਆਪ ਆ ਕੇ ਉਹਦੇ ਬਾਰੇ ਬੋਲੇ, ਫਿਰ ਉਹਨੇ ਜਵਾਬ ਦਿੱਤਾ। ਬਾਬਾ ਜੌਨੀ ਨੇ ਦੀਵਾਨ ਲਾਇਆ, ਤੁਸੀਂ ਆਪ ਉਹਦੇ ਬਾਰੇ ਬੋਲੇ, ਤੇ ਫਿਰ ਜਦੋਂ ਉਹ ਤੁਹਾਡੇ ਬਾਰੇ ਬੋਲਿਆ ਤੁਸੀਂ ਚੈਨਲ ਦੇ ਖਿਲਾਫ ਚੱਲ ਪਏ ਵੀ ਚੈਨਲ ਸ਼ਾਇਦ ਕੁਝ ਕਰ ਰਿਹਾ। ਦੀਵਾਨਾਂ 'ਚ ਤਾਂ ਤੁਸੀਂ ਬੋਲ ਰਹੇ ਹੋ ਨਾ, ਚੈਨਲ ਨੇ ਥੋੜੀ ਕੁਝ ਕੀਤਾ ਸੀ। ਤਾਂ ਹੋਇਆ ਕੀ ਕਿ ਇਹਨਾਂ ਨੇ ਉਹ ਜਿਹੜਾ ਟਰਸਟੀ ਸੀ ਉਹਨੇ ਕਿਹਾ ਮੈਂ ਗੱਲਬਾਤ ਕਰ ਲਈ, 2 ਦਿਨ ਉਹਦੇ ਕੋਲੇ ਜਾਂਦੇ ਰਹੇ। ਜਿਹੜਾ ਪਰਮੇਸ਼ਰ ਦਵਾਰ ਦਾ ਇੱਕ ਟਰਸਟੀ ਹੈ, ਬੜਾ ਅੱਛਾ ਇਨਸਾਨ, ਉਹਨਾਂ ਨੇ ਟਰੀਟ ਬਹੁਤ ਅੱਛਾ ਕੀਤਾ ਸਾਨੂੰ।
ਉਦੋਂ ਬਾਅਦ ਘੁੰਮਣ ਬ੍ਰਦਰਜ਼ ਵਕੀਲ ਨੇ, ਜੇ ਮੈਂ ਗਲਤ ਹੋਵਾਂ ਤੇ ਵਕੀਲ ਸਾਹਿਬ ਬਹੁਤ ਸਤਿਕਾਰਤ ਭਰਾ ਨੇ, ਘੁੰਮਣ ਬ੍ਰਦਰਜ਼ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਘੁੰਮਣ ਬ੍ਰਦਰਜ਼ ਨਾਲ ਜੱਗੀ, ਜਿਹੜਾ ਸਰਹੰਦ ਦੇ ਵਿੱਚ ਜੱਗੀ ਰਿਜ਼ੋਰਟ ਹੈ, ਉੱਥੇ ਮੀਟਿੰਗ ਹੁੰਦੀ ਹੈ। ਉਹ ਢੱਡਰੀਆਂ ਵਾਲੇ ਬਾਬੇ ਦੇ ਚਾਰ ਪੰਜ ਬੰਦਿਆਂ ਨੂੰ ਬੁਲਾਉਂਦੇ ਆ। ਇਹ ਗੱਲਾਂ 'ਚ ਇੱਕ ਵੀ ਗੱਲ ਝੂਠ ਨਿਕਲੇ ਤੇ ਮੈਂ ਦੇਣਦਾਰ ਹਾਂ। ਉਹ ਬੰਦੇ ਸਾਰੇ ਉੱਥੇ ਆਉਂਦੇ ਆ ਔਰ ਉੱਥੇ ਘੁੰਮਣ ਬ੍ਰਦਰਜ਼ ਕਹਿੰਦੇ, ਕੋਈ ਨਹੀਂ, ਅਸੀਂ ਕੇਸ ਲੜ ਰਹੇ ਹਾਂ ਬਾਬਾ ਜੀ ਦਾ ਤੇ ਸਾਡੀ ਗੱਲ ਹੋ ਗਈ, ਸਟ੍ਰਾਈਕ ਵਾਪਸ ਲੈ ਲੈਣਗੇ ਭਾਜੀ, ਕੋਈ ਇਸ਼ੂ ਨਹੀਂ, ਇਹ ਤਾਂ ਗੱਲ ਹੀ ਖਤਮ ਹੋ ਗਈ, ਤੁਸੀਂ ਭਰਾ ਹੋ। ਅਸੀਂ ਵੀ ਕਿਹਾ, ਯਾਰ ਕੋਈ ਨਹੀਂ, ਸਾਡੇ ਦਿਲ 'ਚ ਥੋੜੀ ਕੁਛ ਹੈ, ਤੇ ਜੇ ਤੁਸੀਂ ਕਹਿੰਦੇ ਹੋ ਅਸੀਂ ਜਦੋਂ ਮਰਜ਼ੀ ਜਾ ਕੇ ਬਾਬਾ ਜੀ ਨੂੰ ਮਿਲ ਲਾਂਗੇ। ਅਸੀਂ ਆਫਰ ਕੀਤੀ ਕਿ ਅਸੀਂ ਪਰਮੇਸ਼ਰ ਦੁਆਰ ਚੱਲਦੇ ਹਾਂ, ਬਾਬਾ ਜੀ ਨੂੰ ਮਿਲ ਲੈਂਦੇ ਹਾਂ, ਜੇ ਕੋਈ ਦਿਲ 'ਚ ਗੱਲ ਹੈ ਤਾਂ ਬਾਬਾ ਜੀ ਦੱਸ ਦੇਣ। ਉਦੋਂ ਉਹ ਬੰਦੇ ਕਹਿੰਦੇ, ਕੋਈ ਨਹੀਂ, ਦੇਖਦੇ ਆਂ, ਕਰਦੇ ਆਂ। ਮੈਂ ਕਿਹਾ ਦੇਖਦੇ ਆਂ ਕਰਦੇ ਨਹੀਂ, ਘੁੰਮਣ ਬ੍ਰਦਰਜ਼ ਨਹੀਂ, ਜਿਹੜੇ ਨਾਲ ਆਏ ਸੀ। ਮੈਂ ਕਿਹਾ ਦੇਖਦੇ ਆਂ ਕਰਦੇ ਨਹੀਂ, ਇਹ ਕੋਈ ਐਡੀ ਗੱਲ ਨਹੀਂ, 23 ਤਰੀਕ ਨੂੰ ਚੈਨਲ ਉੱਡ ਜਾਣਾ ਹੈ ਤੇ ਐਡਾ ਕੀ ਹੰਕਾਰ ਤੇ ਐਡਾ ਕੀ ਐਟੀਟਿਊਡ ਆ ਗਿਆ ਕਿ ਤੁਸੀਂ 150 ਬੰਦੇ ਦੀ ਨੌਕਰੀ ਖਾਣ ਨੂੰ ਤਿਆਰ ਬੈਠੇ ਹੋ। ਤੁਹਾਨੂੰ ਬਾਣੀ ਇਹ ਥੋੜੀ ਸਿਖਾਉਂਦੀ ਹੈ ਕਿ ਤੁਸੀਂ ਕਿਸੇ ਦੀ ਨੌਕਰੀ ਖਾ ਜਾਓਗੇ। ਇਹ ਛੋਟੀਆਂ ਗੱਲਾਂ ਨੇ, ਇਹਨਾਂ ਗੱਲਾਂ 'ਚ ਥੋੜੀ ਤੁਸੀਂ ਪੈਣ ਵਾਲੇ। ਐਡੇ ਵੱਡੇ ਬੰਦਾ ਇਹਨਾਂ ਗੱਲਾਂ 'ਚ ਪੈ ਰਿਹਾ। ਇਵੈਂਚੁਅਲੀ ਕੀ ਹੋਇਆ ਕਿ ਉਹ ਬੰਦੇ ਅੜ ਗਏ ਔਰ ਉਹਨਾਂ ਨੇ ਗੱਲ ਨਹੀਂ ਸੁਣੀ। 5 ਦਿਨ ਰੈਗੂਲਰਲੀ ਅਸੀਂ ਰੋਜ਼ ਜਾਣਾ, ਰੋਜ਼ ਆਉਣਾ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਆਖਰ ਦੇ ਵਿੱਚ ਮੈਨੂੰ ਬਿਨਾਂ ਦੱਸੇ ਇਹਨਾਂ ਨੇ ਆਪਸ 'ਚ ਕੋਈ ਗੱਲਬਾਤ ਕੀਤੀ। ਉਹ ਜਿਹੜਾ ਮੇਰਾ ਵੀਰ ਦੂਜਾ ਮੇਰਾ ਸਾਥੀ ਸੀ, ਉਹ ਜਾ ਕੇ ਇਹਨਾਂ ਦੀ ਇੰਟਰਵਿਊ ਕਰਦਾ ਹੈ ਤੇ ਇੰਟਰਵਿਊ ਕਰਕੇ ਆ ਕੇ ਕਹਿੰਦੇ, ਜੀ ਸਭ ਕੁਝ ਸੌਰਟ ਹੋ ਗਿਆ। ਕੁਦਰਤੀ ਤੌਰ ਤੇ YouTube ਦੇ ਵਿੱਚ ਕੋਈ ਸੈਟਿੰਗ ਕੀਤੀ ਜਾਂ ਚੈਨਲ ਨੇ ਜੋ ਟੈਕਨੀਕਲ ਗੱਲਾਂ ਹੋਈਆਂ, ਚੈਨਲ ਉੱਡਿਆ ਨਹੀਂ 23 ਤਰੀਕ ਨੂੰ। ਜਦੋਂ ਚੈਨਲ ਉੱਡਿਆ ਨਹੀਂ ਤਾਂ ਇਹਨਾਂ ਨੂੰ ਇਹ ਸੀ ਚੈਨਲ ਉੱਡ ਜੂਗਾ ਤੇ ਇਹਨਾਂ ਨੇ ਭਾਈ ਸਾਹਿਬ ਦੇ ਬੰਦਿਆਂ ਨੇ ਫਿਰ ਅਪਰੋਚ ਕੀਤਾ ਕਿ ਆਓ ਜੀ ਆਓ, ਬੈਠ ਕੇ ਨਿਬੇੜ ਲੈਂਦੇ ਆ, ਤੇ ਉਹਨਾਂ ਨੇ ਆਪਸ 'ਚ ਨਿਬੇੜਿਆ ਤੇ ਮੈਂ ਉਹ ਪੂਰੇ ਸਿਸਟਮ ਦਾ ਪਾਰਟ ਨਹੀਂ ਸੀਗਾ ਤੇ ਗੱਲ ਖਤਮ ਹੋ ਗਈ। ਉਸ ਐਪੀਸੋਡ ਤੋਂ ਬਾਅਦ ਮੇਰੇ ਮਨ 'ਚ ਇਹ ਗੱਲ ਹਮੇਸ਼ਾ ਰਹੀ ਕਿ ਯਾਰ ਐਡਾ ਵੱਡੀ ਸ਼ਖਸੀਅਤ ਇੰਨੀ ਹਉਮੈ ਦੀ ਭਰੀ ਹੈ ਕਿ 5 ਦਿਨ, ਔਰ ਇਹਦੇ ਬੰਦੇ ਕਹਿੰਦੇ ਕੋਈ ਨਹੀਂ, ਬਿਠਾਓ ਇਹਨੂੰ ਮੱਕੜ ਨੂੰ ਥੋੜੇ ਦਿਨ ਤੇ ਕੋਈ ਗੱਲ ਨਹੀਂ। ਇੰਨੇ ਹਉਮੈ ਤੇ ਹੰਕਾਰ ਨਾਲ ਭਰਿਆ ਵੀ ਕੋਈ ਬੰਦਾ ਹੋ ਸਕਦਾ ਹੈ ਕਿ ਤੁਸੀਂ ਇਸ ਕੱਦ ਤੇ ਤੁਹਾਨੂੰ ਲੱਖਾਂ ਬੰਦੇ ਫੋਲੋ ਕਰ ਰਹੇ ਆ, ਤੁਹਾਡੇ ਦਿਲ 'ਚ ਇੰਨਾ ਪਾਪ ਤੇ ਚੋਰ ਹੈ ਤੇ ਤੁਸੀਂ ਐਡੇ ਹਉਮੈ ਨਾਲ ਭਰੇ ਹੋ ਕਿ ਮੈਨੂੰ ਨੀਵਾਂ ਦਿਖਾ ਕੇ ਤੁਸੀਂ ਇਹ ਸੋਚ ਰਹੇ ਹੋ ਤੁਸੀਂ ਬਹੁਤ ਉੱਚੇ ਹੋ ਗਏ, ਮੈਨੂੰ ਮਾੜਾ ਦਿਖਾ ਕੇ ਤੁਹਾਨੂੰ ਲੱਗ ਰਿਹਾ ਤੁਸੀਂ ਬਹੁਤ ਉੱਚੇ ਹੋ ਗਏ। ਤੇ ਇਹ ਐਸੇ ਕਿਰਦਾਰ ਦੇ ਜੇ ਤੁਸੀਂ ਮਾਲਕ ਹੋ ਤੇ ਠੀਕ ਹੈ। ਤਾਂ ਉਸ ਤੋਂ ਬਾਅਦ ਇਹਨਾਂ ਦੀ ਪੂਰਾ ਜਿਹੜਾ ਲਾਣਾ ਬਾਣਾ ਹੈ ਨਾ, ਇੱਕ ਉਹ ਨਿਊਜ਼ੀਲੈਂਡ ਵਾਲੇ ਤੋਂ ਲੈ ਕੇ ਸਾਰੇ, ਇਹ ਹਮੇਸ਼ਾ ਪੁੱਠਾ ਸਿੱਧਾ, ਇੱਕ ਉਹ ਪੇਜ ਚੱਲਦਾ ਹੈ ਜਿਹੜਾ ਰੋਜ਼ ਪੋਸਟਾਂ ਪਾ ਦਿੰਦਾ। ਸਵਾਲ ਇਹ ਨਹੀਂ ਹੈ ਕਿ ਸਿਮਰਨਜੋਤ ਸਿੰਘ ਮੱਕੜ ਨੂੰ ਤੁਸੀਂ ਕੀ ਬੋਲ ਗਏ ਜਾਂ ਤੁਸੀਂ ਮੇਰੀ ਕਿਰਦਾਰ ਕੁਸ਼ੀ ਕਰ ਗਏ। ਸਵਾਲ ਇਹ ਹੈ ਕਿ ਬੈਠੋ, ਜਿਸ ਗੱਲ ਦੇ ਉੱਤੇ ਤੁਸੀਂ ਕੁਐਸਚਨ ਕੀਤਾ ਮੈਂ ਉਸੇ ਗੱਲ ਤੇ ਆ ਕੇ ਖੜਦਾ ਕਿ ਆਓ, ਤੁਸੀਂ ਇੰਟਰਵਿਊ ਦਿਓ ਤੇ ਤੁਸੀਂ ਜਿਹੜੀ ਗੱਲ ਰੱਖਣੀ ਹੈ ਰੱਖੋ, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਕਰੂੰਗਾ ਮੈਂ, ਤੇ ਲਾਈਵ ਇੰਟਰਵਿਊ ਕਰੂੰਗਾ। ਹੋਰ ਦੱਸੋ, ਪਹਿਲਾਂ ਵੀ ਹੋਈਆਂ, ਲਾਈਵ ਇੰਟਰਵਿਊ ਹੀ ਹੋਈ ਹੈ ਤੁਹਾਡੇ ਨਾਲ, ਤੇ ਆ ਕੇ ਆਪਦੀ ਗੱਲ ਰੱਖੋ। ਜੇ ਉਹਦੇ ਚੋਂ ਕੋਈ ਵੀ ਗੱਲ ਕੱਟੀ ਜਾਵੇ, ਉਹਦੇ ਚੋਂ ਤੁਸੀਂ ਤਖਤ ਸਾਹਿਬ ਦੇ ਜਥੇਦਾਰ ਬਾਰੇ ਬੋਲੋ, ਤੁਸੀਂ ਬਾਦਲਸ ਬਾਰੇ ਬੋਲੋ, ਤੁਸੀਂ ਆਪਦੇ ਤੇ ਹਮਲੇ ਬਾਰੇ ਬੋਲੋ, ਫਿਰ ਤੁਸੀਂ ਮੇਰੇ ਪ੍ਰੋਫੈਸ਼ਨਲ ਡਿਗਨਿਟੀ ਦੇ ਉੱਤੇ ਸਵਾਲ ਕਰਨ ਜੋਗੇ ਹੋ। ਜੇ ਨਹੀਂ ਹੋ ਤੇ ਮੈਂ ਲਗਾਤਾਰ ਬੋਲਦਾ ਆਇਆ, ਬੋਲਦਾ ਰਹੂੰ। ਤੁਹਾਡੇ ਤੋਂ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਤੁਸੀਂ ਸਰਟੀਫਿਕੇਟ ਵੰਡਣ ਵਾਲੀ ਯੂਨੀਵਰਸਿਟੀ ਨਹੀਂ ਹੈਗੇ ਵੀ ਤੁਸੀਂ ਕਹਿ ਦਿਓਗੇ ਤੇ ਬੰਦਾ ਮਾੜਾ ਤੇ ਚੰਗਾ ਬਣ ਜਾਊਗਾ। ਤੁਹਾਡੀ ਨਿੱਜੀ ਲੜਾਈ ਹੈ ਇਹ, ਇਹ ਤੁਹਾਡੀ ਨਿੱਜ ਦੀ ਲੜਾਈ ਹੈ। ਇਸ ਨਿੱਜ ਦੀ ਲੜਾਈ ਦੇ ਵਿੱਚ ਤੁਸੀਂ ਬਾਕੀਆਂ ਨੂੰ ਹਿੱਸੇਦਾਰ ਨਾ ਬਣਾਓ। ਜੇ ਕੋਈ ਗਲਤ ਹੈ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਮੇਰਾ ਐਪੀਸੋਡ ਸੁਣ ਲਓ, ਜਿੱਦਣ ਮੈਂ ਐਪੀਸੋਡ ਕੀਤਾ, ਉਹ ਤਾਂ ਤੁਹਾਨੂੰ ਦਿਖਿਆ ਨਹੀਂ ਹੋਣਾ ਕਿਉਂਕਿ ਤੁਸੀਂ ਦੇਖਣਾ ਚਾਹੁੰਦੇ ਹੀ ਨਹੀਂ। ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਪੂਰੇ ਅਕਾਲੀ ਦਲ ਨੂੰ ਕ੍ਰਿਟਿਸਾਈਜ਼ ਕਰਦਾ ਰਿਹਾ, ਉਸ ਬਾਰੇ ਤਾਂ ਤੁਸੀਂ ਕਦੇ ਉਹ ਤਾਂ ਤੁਸੀਂ ਗੱਲ ਹੀ ਨਹੀਂ ਕਰੋਗੇ, ਜ਼ਿਕਰ ਹੀ ਨਹੀਂ ਕਰੋਗੇ। ਜਿਹੜੀ ਵੀਡੀਓ ਦੇ ਵਿੱਚ ਬੈਲੈਂਸੀਆਗਾ ਦੇ ਸ਼ੂਜ਼ ਦੀ ਗੱਲ ਹੋਈ, ਉਹਦੇ ਤੁਹਾਡਾ ਨਾਂ ਨਹੀਂ ਲਿਆ, ਇਹ ਤਾਂ ਤੁਸੀਂ ਲੋਕਾਂ ਨੂੰ ਦੱਸੋਗੇ ਨਹੀਂ, ਕਿਉਂਕਿ ਤੁਸੀਂ ਸਿਰਫ ਕੰਟਰੋਵਰਸੀ ਕਰਨਾ ਚਾਹੁੰਦੇ ਸੀ, ਲਾਈਮਲਾਈਟ ਚ ਆਉਣਾ ਚਾਹੁੰਦੇ ਹੋ। ਤੁਹਾਡੀਆਂ ਊਟੀ ਵਾਲੀਆਂ ਵੀਡੀਓਜ਼ ਦੇਖੀਆਂ ਨਹੀਂ ਹੋਣੀਆਂ ਕਿਸੇ ਨੇ, ਸੋਚਿਆ ਸ਼ਾਇਦ ਇਹ ਵੀਡੀਓ ਬਣਾ ਦਿਆਂ। ਮੈਂ ਫਿਰ ਕਹਿ ਰਿਹਾ, ਇਹ ਵਾਹਿਯਾਤ ਗੱਲ ਹੈ, ਮੈਂ ਇੰਪੋਰਟੈਂਟ ਹੀ ਨਹੀਂ ਆ। ਮੈਂ ਕੋਈ ਏਡਾ ਵੱਡਾ ਬੰਦਾ ਥੋੜੀ ਆ ਕਿ ਮੈਂ ਪੰਜਾਬ ਦਾ ਕੋਈ ਇਸ਼ੂ ਬਣ ਗਿਆ। ਮੇਰਾ ਕਿਸੇ ਧਿਰ ਨਾਲ ਰੌਲਾ ਨਹੀਂ, ਤੁਹਾਡੇ ਨਾਲ ਵੀ ਕੋਈ ਰੌਲਾ ਨਹੀਂ। ਤੁਸੀਂ ਮੇਰੇ ਜਰਨਲਿਸਟਿਕ, ਮੇਰੇ ਪ੍ਰੋਫੈਸ਼ਨਲ ਅਪਰੋਚ ਤੇ ਸਵਾਲ ਤਾਂ ਕਰੋ ਜੇ ਤੁਹਾਡੀ ਕਹੀ ਗੱਲ ਨੂੰ ਕਿਤੇ ਰੋਕਿਆ ਟੋਕਿਆ ਗਿਆ ਹੋਵੇ। ਅੱਜ ਵੀ ਕਹਿਣਾ, ਆਜੋ ਬੈਠੋ। ਜੇ ਤੁਸੀਂ ਸਟੂਡੀਓ, ਤੁਹਾਨੂੰ ਇਹ ਈਗੋ ਹੈ ਵੀ ਮੇਰੀ ਤਾਂ ਔਕਾਤ ਨਹੀਂ ਹੈ, ਜਿਵੇਂ ਤੁਹਾਡੇ ਥੱਲੇ ਸਮਰਥਕ ਲਿਖ ਰਹੇ ਵੀ ਸਿਮਰਨ ਤੇਰੀ ਔਕਾਤ ਕੀ ਹੈ ਵੀ ਬਾਬਾ ਜੀ ਇੱਥੇ ਚੱਲ ਕੇ ਆਉਣਗੇ। ਲਓ ਆਓ, ਮੈਂ ਓਪਨਲੀ ਕਹਿਣਾ ਮੈਂ ਆਉਣਾ, ਤੁਸੀਂ ਦਿਓ ਟਾਈਮ, ਮੈਂ ਆਉਣਾ ਤੁਹਾਨੂੰ, ਕਿਉਂਕਿ ਤੁਸੀਂ ਸਿਰਫ ਇਸ ਓਪੀਨੀਅਨ ਨਾਲ ਬੈਠੇ ਹੋ ਔਰ ਤੁਹਾਡੀ ਰਿਸਰਚ ਬਹੁਤ ਮਾੜੀ ਸੀ ਬਾਬਾ ਜੀ। ਜਿਹੜੀ ਗੱਲ ਤੁਸੀਂ ਕਹੀ, ਉਦੋਂ ਡਿਫਰੈਂਟ ਓਪੀਨੀਅਨ ਨਾਲ ਬਾਕੀ ਦੁਨੀਆ ਚੱਲ ਰਹੀ ਸੀ, ਉਦੋਂ ਓਪੋਜ਼ਿਟ ਓਪੀਨੀਅਨ ਨਾਲ ਚੱਲ ਰਹੀ ਸੀ। ਜਿਹੜੀ ਧਿਰ ਦਾ ਕਹਿ ਰਹੇ ਹੋ ਤਾਂ ਧਿਰ ਮੈਨੂੰ ਪਹਿਲਾਂ ਇਹ ਲਾਂਭੇ ਦਿੰਦੀ ਵੀ ਤੂੰ ਸਾਡੇ ਖਿਲਾਫ ਰਹਿਣਾ। ਤੁਹਾਡੀ ਨਾ ਜਿਹੜੀ ਟੀਮ ਨੇ ਤੁਹਾਨੂੰ ਦੱਸਿਆ, ਬਹੁਤ ਮਾੜੀ ਟੀਮ ਲੈ ਕੇ ਬੈਠੇ ਹੋ, ਬਹੁਤ ਹੀ ਹਲਕੀ ਟੀਮ ਲੈ ਕੇ ਬੈਠੇ ਹੋ, ਹੋਛੇ ਬੰਦੇ ਨਾਲ ਲੈ ਕੇ ਬੈਠੇ ਹੋ। ਤੁਸੀਂ ਜੇ ਇਹ ਗੱਲ ਕਰਨੀ ਹੈ ਤਾਂ ਆਓ ਬੈਠ ਕੇ ਗੱਲ ਕਰ ਲਓ, ਵਿਚਾਰ ਕਰ ਲਓ। ਦੂਜੀ ਗੱਲ, ਸਿੱਧੂ ਮੂਸੇਵਾਲੇ ਵਾਲੇ ਇਸ਼ੂ ਤੇ ਇੱਕ ਮੇਰੀ ਪੁਰਾਣੀ ਵੀਡੀਓ ਚੱਕ ਕੇ ਬਹੁਤ ਕੁਝ ਬੋਲਿਆ ਜਾ ਰਿਹਾ। ਉਹ ਅੱਜ ਮੈਂ ਕਿਉਂਕਿ ਉਹਦੇ ਤੇ ਇਸ ਕਰਕੇ ਨਹੀਂ ਬੋਲਣਾ ਚਾਹੁੰਦਾ ਸੀ ਕਿ ਮੈਂ ਨਹੀਂ ਚਾਹੁੰਦਾ ਸੀ ਕਿ ਸਿੱਧੂ ਦੇ ਜਾਣ ਤੋਂ ਬਾਅਦ ਜਿਵੇਂ ਹਰੇਕ ਨੇ ਵੀਡੀਓ ਬਣਾਈ ਤੇ ਮੈਂ ਵੀ ਕੁਝ ਬੋਲ ਦਿਆਂ। ਮੈਂ ਲਗਾਤਾਰ ਪਿਛਲੇ ਜਿੰਨੇ ਮਹੀਨਿਆਂ ਤੋਂ ਸਿੱਧੂ ਗਿਆ ਦੁਨੀਆ ਤੋਂ, ਐਪੀਸੋਡਸ ਕੀਤੇ ਪ੍ਰੋਫੈਸ਼ਨਲੀ, ਜੋ ਜਰਨਲਿਸਟਿਕਲੀ ਗੱਲ ਬਣਦੀ ਹੈ। ਪਬਲਿਕ ਆਪਦੇ ਪੇਜ ਤੇ ਆ ਕੇ ਕਦੇ ਕੋਈ ਜ਼ਿਕਰ ਨਹੀਂ ਕੀਤਾ ਮੈਂ। ਲੇਕਿਨ ਅੱਜ ਜਿਹੜੀ ਗੱਲ ਤੁਸੀਂ ਉਦੋਂ ਵੀ ਚੱਲਿਆ, ਕੁਛ ਇੱਕ ਮੇਰੇ ਵੀਰਾਂ ਨੇ ਉਦੋਂ ਵੀ ਪਾਈਆਂ ਜਿਸ ਦਿਨ ਸਿੱਧੂ ਜਾਂਦਾ ਹੈ ਕਿ ਅੱਜ ਇਹ ਸਿੱਧੂ ਦੇ ਹੱਕ ਦੀ ਗੱਲ ਕਰ ਰਹੇ, ਇਹ ਸਿੱਧੂ ਦੇ ਖਿਲਾਫ ਸੀ। ਹੁਣ ਧਿਆਨ ਨਾਲ ਸੁਣ ਲਓ ਇਹ ਗੱਲ ਵੀ। ਅੱਜ ਸਿੱਧੂ ਨਾਲ ਇਸ਼ੂਜ਼ ਰਹੇ ਸ਼ੁਰੂਆਤ ਦੇ ਵਿੱਚ, ਸਾਰੀ ਦੁਨੀਆ ਨੂੰ ਪਤਾ ਹੈ, ਜਿਹੜੇ YouTube follow ਕਰਦੇ ਆ ਉਹਨਾਂ ਨੂੰ ਪਤਾ ਹੈ ਇਹ ਗੱਲ। ਉਹ ਵੀਡੀਓ ਜਿੱਥੇ ਮੈਂ ਬੋਲਿਆ, ਉਹ ਕਿੱਥੋਂ ਆਈ ਤੁਹਾਡੇ ਕੋਲੇ? ਮੇਰੇ YouTube ਤੋਂ ਆਈ ਹੈ। ਮੇਰੇ ਹੀ Facebook ਤੇ YouTube ਤੇ ਉਹ ਵੀਡੀਓ ਪਈ ਹੈ। ਜੇ ਮੈਂ ਚਾਹੁੰਦਾ ਤੇ ਉਹ ਵੀਡੀਓ ਮੈਂ ਡਿਲੀਟ ਕਰ ਸਕਦਾ ਸੀ। ਜੇ ਮੈਂ ਚਾਹੁੰਦਾ ਤੇ ਉਹ ਵੀਡੀਓ ਜਿੱਥੇ ਸਿੱਧੂ ਬਾਰੇ ਮੈਂ ਬੋਲਿਆ, ਮੈਂ ਉਸੇ ਦਿਨ ਜਿਸ ਦਿਨ ਉਹਦੀ ਡੈਥ ਹੁੰਦੀ ਹੈ, ਮੈਂ ਡਿਲੀਟ ਕਰ ਸਕਦਾ ਸੀ। ਮੈਂ ਨਹੀਂ ਕੀਤੀ ਕਿਉਂਕਿ ਤੁਸੀਂ ਕਹਿ ਰਹੇ ਹੋ ਨਾ ਦੋਗਲਾ, ਮੈਂ ਦੋਗਲਾ ਨਹੀਂ ਆ। ਜੇ ਮੈਂ ਦੋਗਲਾ ਹੁੰਦਾ ਤੇ ਮੈਂ ਉਸੇ ਵੇਲੇ ਡਿਲੀਟ ਕਰ ਦਿੰਦਾ। ਉਹ ਉਵੇਂ ਹੀ ਪਈ ਹੈ। ਜੇ YouTube ਤੇ ਜਾ ਕੇ ਸਰਚ ਕਰੋਗੇ ਤਾਂ ਤੁਹਾਨੂੰ ਬਹੁਤ ਸਾਰੇ YouTube channels ਨੇ ਉਹ ਵੀਡੀਓ ਪਾਈ, ਨਾਲ ਸਿੱਧੂ ਦੀ ਵੀਡੀਓ ਪਾਈ। ਦਰਅਸਲ ਉਸ ਵੇਲੇ ਇੱਕ ਕਨਫਲਿਕਟ ਚੱਲ ਰਿਹਾ ਸੀ। ਮੈਂ ਕਦੇ ਨਹੀਂ ਮੁੱਕਰਿਆ, ਸਿੱਧੂ ਕਦੇ ਨਹੀਂ ਮੁੱਕਰਿਆ। ਹੁਣ ਉਹ ਦਲੀਲ ਨਾਲ ਦੱਸਦਾ ਕਿਵੇਂ, ਇੱਕ ਇੱਕ ਗੱਲ ਦਲੀਲ ਨਾਲ। ਸਿੱਧੂ ਨਾਲ ਇਸ ਕਨਫਲਿਕਟ ਜਦੋਂ ਲੰਮਾ ਸਮਾਂ ਚੱਲਿਆ, ਉਹ ਬੋਲ ਦਿੰਦਾ ਸੀ, ਮੈਂ ਵੀ ਬੋਲ ਦਿੰਦਾ ਸੀ, ਗੱਲ ਖਤਮ ਹੁੰਦੀ ਰਹੀ। ਬਾਈ ਗਿੱਲ ਰੌਂਤਾ ਤੇ ਭਾਨਾ ਸਿੱਧੂ, ਉਹਨਾਂ ਦੋਨਾਂ ਭਰਾਵਾਂ ਨੇ ਕਿਸਾਨ ਅੰਦੋਲਨ ਤੇ ਟਿੱਕਰੀ ਬਾਰਡਰ ਤੇ ਖਾਲਸਾ ਏਡ ਦੇ ਕੈਂਪ ਦੇ ਵਿੱਚ ਪਹਿਲੀ ਵਾਰੀ ਸਾਨੂੰ ਮਿਲਵਾਇਆ ਔਰ ਉਹ ਇੰਟਰਵਿਊ YouTube ਦੇ ਉੱਤੇ, Facebook ਤੇ ਔਨ ਏਅਰ ਤੇ ਪਈ ਹੈ, ਜਿੱਥੇ ਸਿੱਧੂ ਕਹਿ ਰਿਹਾ ਵੀ ਬਾਈ ਆਪਾਂ ਵੀ ਅੰਦੋਲਨ ਨੇ ਬਹੁਤ ਕੁਝ ਚੰਗਾ ਕੀਤਾ ਤੇ ਆਪਾਂ ਨੂੰ ਵੀ ਮਿਲਾਤਾ। ਇਹਦਾ ਮਤਲਬ ਹੈ ਕਿ ਅਸੀਂ ਪਹਿਲਾਂ ਠੀਕ ਰਿਲੇਸ਼ਨ 'ਚ ਨਹੀਂ ਸੀ, ਫਿਰ ਅਸੀਂ ਮਿਲ ਕੇ ਦੋਸਤ ਬਣ ਗਏ। ਔਰ ਉਸ ਤੋਂ ਬਾਅਦ ਮੈਂ ਕਦੇ ਨਹੀਂ ਕਲੇਮ ਕੀਤਾ ਕਿ ਮੇਰਾ ਕਿਸ ਤਰ੍ਹਾਂ। ਉਸ ਤੋਂ ਬਾਅਦ ਉਹਦੇ ਜਾਣ ਤੋਂ ਤਕਰੀਬਨ 2 ਮਹੀਨੇ ਪਹਿਲਾਂ ਤੱਕ ਸਾਡੀ ਗੱਲਬਾਤ ਹੋਣ ਲੱਗੀ ਤੇ ਉਹ ਬਹੁਤ ਪਿਆਰਾ ਇਨਸਾਨ ਸੀ, ਬਹੁਤ ਪਿਆਰੀ ਗੱਲਬਾਤ ਹੋਣ ਲੱਗੀ। ਅਸੀਂ ਬੈਠ ਕੇ ਅਕਸਰ ਡਿਸਕਸ ਕਰਦੇ ਸੀ ਵੀ ਆਪਣੇ ਵਖਰੇਵੇਂ ਸੀਗੇ ਤੇ ਉਹ ਦੂਰ ਹੋ ਗਏ, ਮਿਸਕਨਸੈਪਸ਼ਨ ਸੀਗੀਆਂ, ਉਹ ਦੂਰ ਹੋ ਗਈਆਂ। ਮੈਂ ਤਾਂ ਕਦੇ ਵੀ ਨਹੀਂ ਮੁੱਕਰਿਆ। ਜਿਹੜੇ ਪਾ ਰਹੇ ਆ ਦੋਗਲਾ ਹੈ, ਜਿਹੜੇ ਪਾ ਰਹੇ ਆ ਕਿ ਆ ਪਹਿਲਾਂ ਐ ਬੋਲਦਾ ਸੀ, ਵੀਡੀਓ ਕਿੱਥੋਂ ਮਿਲੀ ਤੁਹਾਨੂੰ? ਮੇਰੇ YouTube ਤੋਂ ਹੀ ਮਿਲੀ ਹੈ। ਮੈਂ ਅੱਜ ਤੱਕ ਡਿਲੀਟ ਨਹੀਂ ਕੀਤੀ ਉਹ। ਜੇ ਮੈਂ ਦੋਗਲਾ ਹੁੰਦਾ, ਮੈਂ ਡਿਲੀਟ ਕਰ ਦਿੰਦਾ ਉਹ ਵੀਡੀਓ। ਉਹ ਪਈ ਹੈ ਉੱਥੇ ਹੀ, ਕਿਉਂਕਿ ਜੋ ਪਹਿਲਾਂ ਸੀਗਾ ਸਭ ਨੂੰ ਪਤਾ ਤੇ ਮੈਂ ਕਦੇ ਨਹੀਂ ਮੁੱਕਰਿਆ। ਔਰ ਜਿਹੜੇ ਉਹਦੇ ਕਲੋਜ਼ ਬੰਦੇ ਐ, ਜਿਨ੍ਹਾਂ ਨੇ ਮੈਨੂੰ ਮਿਲਵਾਇਆ, ਜਿਹੜੇ ਉਹਦੇ ਹਰ ਵੇਲੇ ਨਾਲ ਰਹਿੰਦੇ ਸੀ, ਮੈਂ ਨਾਂ ਨਹੀਂ ਲੈਣਾ ਕਿਉਂਕਿ ਹੁਣ ਉਹ ਚਲਾ ਗਿਆ ਦੁਨੀਆ ਤੋਂ, ਤਾਂ ਇਹ ਗੱਲਾਂ ਨਹੀਂ ਕਰਨੀਆਂ। ਔਰ ਉਹ ਬੰਦੇ ਸਾਰੇ ਜਾਣਦੇ ਆ ਕਿ ਪਿਛਲੇ ਲਾਸਟ ਉਹਦੇ ਜਾਣ ਤੋਂ ਕੁਝ ਚਿਰ ਪਹਿਲਾਂ ਤੱਕ ਉਹ ਵਧੀਆ ਪਿਆਰ ਨਾਲ ਵਿਚਰਦਾ ਸੀ, ਹੈਲੋ ਹਾਏ ਜੋ ਆਮ ਤੌਰ ਤੇ ਬੰਦਿਆਂ 'ਚ ਹੁੰਦੀ ਆ, ਉਹ ਹੁੰਦੀ ਸੀ। ਉਹਦੇ ਦਿਲ 'ਚ ਜੋ ਗੱਲਾਂ ਸੀ ਉਹ ਨਿਕਲ ਗਈਆਂ, ਮੇਰੇ ਦਿਲ 'ਚ ਜੋ ਗੱਲਾਂ ਸੀ ਨਿਕਲ ਗਈਆਂ। ਜ਼ਿੰਦਗੀ 'ਚ ਇਸ ਤਰ੍ਹਾਂ ਹੁੰਦਾ ਹੈ, ਜ਼ਰੂਰੀ ਨਹੀਂ ਹੈ ਕਿ ਕਿਸੇ ਫੇਮਸ ਬੰਦੇ ਨਾਲ ਇਸ ਤਰ੍ਹਾਂ ਹੋਵੇ, ਆਮ ਵੀ ਜ਼ਿੰਦਗੀ 'ਚ ਬਹੁਤ ਸਾਰੇ। ਦੀਪ ਬਾਈ ਮੇਰਾ ਭਰਾ ਸੀ, ਉਹਦੇ ਨਾਲ 20 ਵਾਰੀ ਮੈਂ ਲੜ ਪੈਂਦਾ ਸੀ ਤੇ ਅਸੀਂ 20 ਵਾਰੀ ਇਕੱਠੇ ਹੋ ਜਾਂਦੇ ਸੀ। ਦੀਪ ਨਾਲ ਵੀ 20 ਵਾਰੀ। ਤੁਹਾਨੂੰ ਹੁਣ ਲੋਕਾਂ ਨੂੰ ਕਿਸੇ ਨੂੰ ਕੁਝ ਪਤਾ ਥੋੜੀ ਹੁੰਦਾ, ਕਲੋਜ਼ ਬੰਦਿਆਂ ਨੂੰ ਪਤਾ, ਜਿਹੜੇ ਨਾਲ ਰਹਿੰਦੇ ਉਹਨਾਂ ਨੂੰ ਪਤਾ ਹੁੰਦਾ। ਔਰ ਇਹ ਹਿਊਮਨ ਨੇਚਰ ਹੈ, ਸੁਭਾਅ ਹੈ ਤੁਹਾਡਾ। ਇਹ ਜੇ ਕੋਈ ਇਹ ਕਹਿੰਦਾ ਕਿ ਸਾਰੀ ਜ਼ਿੰਦਗੀ ਅਸੀਂ ਇੱਕੋ ਧਾਰਾ ਦੇ ਵਿੱਚ ਇੱਕੋ ਓਪੀਨੀਅਨ ਨਾਲ ਜ਼ਿੰਦਗੀ ਕੱਟਦੇ ਹਾਂ, ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ।
ਸੋ ਕੋਈ ਮੇਰਾ ਕਿਸੇ ਨਾਲ ਨਿੱਜੀ ਰੌਲਾ ਨਹੀਂ ਹੈ, ਨਾ ਹੀ ਮੇਰਾ ਕਿਸੇ ਵੱਲ ਇਨਕਲੀਨੇਸ਼ਨ ਹੈ। ਮੈਨੂੰ ਕਿਸੇ ਸਰਟੀਫਿਕੇਟ ਦੀ ਵੀ ਲੋੜ ਨਹੀਂ ਹੈ। ਮੈਂ ਆਪਣਾ ਕੰਮ ਕਰ ਰਿਹਾ। ਬਹੁਤ ਸਾਰੀਆਂ ਧਿਰਾਂ ਨੇ, ਉਹ ਘਰ ਬੈਠ ਕੇ ਓਪੀਨੀਅਨ ਬਣਾਉਂਦੀਆਂ। ਬਹੁਤ ਸਾਰੀਆਂ ਧਿਰਾਂ ਨੇ, ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਸ ਤਰ੍ਹਾਂ ਹੋਊਗਾ, ਇਸ ਤਰ੍ਹਾਂ ਹੋਊਗਾ। ਬੜੇ ਸਾਰੇ ਲੋਕ ਇਹ ਓਪੀਨੀਅਨ ਬਣਾ ਕੇ ਚੱਲਦੇ ਆ। ਮੈਂ ਇਸ ਇਲੂਜਨ ਦੀ ਦੁਨੀਆ 'ਚ ਨਹੀਂ ਜਿੰਦਾ। ਕਮੈਂਟਾਂ ਦੀ ਦੁਨੀਆ, IT ਸੈੱਲਾਂ ਦੀ ਦੁਨੀਆ ਔਰ ਇਹ ਦੁਨੀਆ ਇਲੂਜਨ ਦੀ ਦੁਨੀਆ ਹੈ। ਇਸ ਦੁਨੀਆ 'ਚ ਮੈਂ ਨਹੀਂ ਜਿੰਦਾ। ਮੈਂ ਇਸ ਦੁਨੀਆ ਤੋਂ ਬਹੁਤ, ਮੈਂ ਇਸ ਵਰਲਡ ਦਾ ਬੰਦਾ ਜ਼ਰੂਰ ਹਾਂ, ਪਰ ਮੈਂ ਸਮਝਦਾ ਕਿ ਚੀਜ਼ਾਂ ਕਿਵੇਂ ਚੱਲਦੀਆਂ ਨੇ, ਕਿਵੇਂ ਯਕਦਮ ਪੇਜਾਂ ਦੇ ਉੱਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਕਿਵੇਂ WhatsApp ਗਰੁੱਪਾਂ 'ਚ ਡਿਲੀਵਰ ਹੁੰਦਾ ਵੀ ਹੁਣ ਇਹਦੇ ਖਿਲਾਫ ਚੱਲੋ। ਤੁਹਾਨੂੰ ਵੀ ਨਹੀਂ ਪਤਾ ਕਿ ਤੁਹਾਡੀ ਇਹ ਵੀਡੀਓ ਬਣਾਈ ਹੋਈ ਕਿਹੜਾ ਹਿੱਸਾ ਵਰਤ ਰਿਹਾ ਜਿਹੜਾ ਇੱਕ ਹੋਰ ਡਿਫਰੈਂਟ ਤਰੀਕੇ ਨਾਲ, ਤੁਹਾਨੂੰ ਵੀ ਨਹੀਂ ਪਤਾ ਹੋਣਾ। ਤੁਸੀਂ ਸ਼ਾਇਦ, ਮੈਨੂੰ ਲੱਗਦਾ ਕਿ ਤੁਹਾਡਾ ਆਲਾ ਦੁਆਲਾ ਨਾ, ਇਹ ਅਕਸਰ ਵੱਡੇ ਲੋਕਾਂ ਨਾਲ ਹੋ ਜਾਂਦੀ ਹੈ ਤਰਾਸਦੀ। ਉਹਨਾਂ ਦਾ ਆਲਾ ਦੁਆਲਾ ਜਿਹੜਾ ਹੁੰਦਾ, ਉਹ ਓਨੀ ਛੋਟੀ ਸੋਚ ਵਾਲਾ ਹੁੰਦਾ ਤੇ ਉਹ ਵੱਡੇ ਬੰਦੇ ਨੂੰ ਵੀ ਨਾਲ ਲੈ ਡੋਬਦਾ। ਤੁਹਾਡੇ ਨਾਲ ਸ਼ਾਇਦ ਇਹੀ ਹੋ ਰਿਹਾ। ਤੁਹਾਡਾ ਆਲਾ ਦੁਆਲਾ ਜਿਹਨੇ ਤੁਹਾਨੂੰ ਇਹ ਫੀਡ ਕੀਤਾ ਨਾ ਕਿ ਮੈਂ ਇਲੈਕਸ਼ਨਾਂ 'ਚ ਉਸ ਪੱਖ ਦੀ ਮਦਦ ਕਰ ਰਿਹਾ ਸੀਗਾ, ਤਾਂ ਇਹ ਸਭ ਤੋਂ ਵੱਡੀ ਰਿਸਰਚ 'ਚ ਤੁਹਾਡੀ ਕਮੀ ਆ ਗਈ। ਤੁਹਾਨੂੰ ਪਤਾ ਹੀ ਨਹੀਂ ਕਿ ਹੁੰਦੀਆਂ ਕੀ ਆ ਚੀਜ਼ਾਂ। ਆਓ ਮੈਂ ਦੱਸੂਗਾ ਤੁਹਾਨੂੰ। ਮੈਂ ਤੁਹਾਨੂੰ ਦੱਸਦਾ ਇਲੈਕਸ਼ਨ ਕਿਵੇਂ ਪੰਜਾਬ 'ਚ ਕਿਹਨੇ ਕੀ ਕੀਤਾ ਤੇ ਕੌਣ ਕੀ ਕਰਦਾ ਰਿਹਾ ਇਲੈਕਸ਼ਨ ਦੇ ਵਿੱਚ। ਮੇਰਾ ਕੋਈ, ਪਰ ਕਿਉਂਕਿ ਤੁਸੀਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਮੈਂ ਉਹ ਜਵਾਬ ਦਿੱਤਾ। ਮੈਂ ਹੁਣ ਵੀ ਕਹਿ ਰਿਹਾ, ਮੈਂ ਅੱਗੇ ਵੀ ਕਹਿੰਦਾ ਰਹੂੰਗਾ, ਤੁਸੀਂ ਹਉਮੈ ਨਾਲ, ਹੰਕਾਰ ਨਾਲ ਭਰੇ ਹੋ। ਪਤਾ ਨਹੀਂ ਕਦੋਂ ਤੁਹਾਡੇ ਚੋਂ ਮੁੱਕ ਜੂਗਾ। ਮੁੱਕ ਜਾਂਦੀਆਂ ਚੀਜ਼ਾਂ, ਬੰਦਾ ਬਦਲਦਾ, ਇਵੋਲਵ ਹੁੰਦਾ। ਪਹਿਲਾਂ ਤੁਸੀਂ ਸੰਤ ਸਮਾਜ 'ਚ ਸੀ, ਅੱਜ ਕੱਲ ਤੁਸੀਂ ਪਤਾ ਨਹੀਂ ਕਿਹੜੇ ਕਿਹੜੇ ਸਮਾਜ ਦੇ ਹੋ, ਮੈਨੂੰ ਨਹੀਂ ਪਤਾ। ਤੁਸੀਂ ਬਲੌਗ ਬਣਾਓ, ਜੋ ਮਰਜ਼ੀ ਕਰੋ, ਪਰ ਮੈਨੂੰ ਇਹ ਦਿੱਕਤ ਰਹੀ ਹੈ ਤੇ ਹੋਊਗੀ ਕਿ ਜੇ 10-10 ਰੁਪਏ ਕੋਈ ਮੱਥਾ ਟੇਕਦਾ ਤੇ ਜੇ ਤੁਸੀਂ $1000 ਦੇ ਸ਼ੂਜ਼ ਤੁਸੀਂ ਐਗਰੀ ਕਰ ਰਹੇ ਹੋ ਕਿ ਜੇ ਤੁਸੀਂ ਪਾਏ ਆ, ਤਾਂ ਹਾਂ, ਮੈਂ ਸਵਾਲ ਕਰੂੰਗਾ ਬੀਇੰਗ ਅ ਜਰਨਲਿਸਟ। ਤੇ ਤੁਹਾਡਾ ਕ੍ਰਿਟਿਸਿਜ਼ਮ ਹੈ ਤੇ ਮੈਂ ਤੁਹਾਡੇ ਬਾਰੇ ਜੇ ਕ੍ਰਿਟਿਸਾਈਜ਼ ਕਰ ਰਿਹਾ, ਤੁਸੀਂ ਪਬਲਿਕ ਡੋਮੇਨ ਦੇ ਬੰਦੇ ਹੋ ਤੇ ਜੇ ਅਕਾਲ ਤਖਤ ਦੇ ਜਥੇਦਾਰ ਦਾ ਕ੍ਰਿਟਿਸਿਜ਼ਮ ਹੋ ਸਕਦਾ ਤੇ ਤੁਹਾਡਾ ਵੀ ਹੋ ਸਕਦਾ। ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੀ ਧਿਰ ਬਣ ਜਾਈਏ, ਤੁਹਾਡਾ ਪੱਖ ਪੂਰ ਲਈਏ, ਜਸਟ because ਤੁਹਾਡੀ ਲੜਾਈ ਹੈ, ਤੁਹਾਡੇ ਤੇ ਹਮਲਾ ਹੋਇਆ ਤੇ ਉਹਦੇ ਚੋਂ ਨਾਮਜ਼ਦ ਨੇ ਤੇ ਉਹਨਾਂ ਦੇ ਉੱਤੇ ਸਵਾਲ ਹੈ, ਤਾਂ ਇਸ ਕਰਕੇ ਤੁਹਾਡੇ ਵਾਲੇ ਪਾਸੇ ਆ ਕੇ ਖੜ ਜਾਈਏ, ਨਹੀਂ ਖੜਾਂਗੇ। ਨਾ ਇੱਧਰ ਖੜਾਂਗੇ, ਨਾ ਉੱਧਰ ਖੜਾਂਗੇ। ਸਾਡਾ ਕੰਮ ਰਿਪੋਰਟ ਕਰਨਾ ਹੈ, ਪੱਖ ਲੈਣਾ ਨਹੀਂ ਹੈ ਕਿਸੇ ਦਾ ਵੀ। ਤੁਸੀਂ ਬਾਅਦ ਚ ਇੱਕ ਪਾਇਆ ਨਾ, ਇੱਕ ਪੱਖ ਤਾਂ ਲੈਣਾ ਪਊ, ਨਹੀਂ ਲਵਾਂਗੇ, ਕੋਈ ਪੱਖ ਨਹੀਂ ਲਵਾਂਗੇ। ਰਿਪੋਰਟ ਕਰਨਾ ਸਾਡਾ ਕੰਮ ਹੈ ਔਰ ਹਰ ਇੱਕ ਗੱਲ ਦਾ ਜਵਾਬ ਇਹਦੇ ਵਿੱਚ ਦਿੱਤਾ ਹੈ। ਜੋ ਭਾਸ਼ਾ ਵਰਤੀ ਜਾ ਰਹੀ ਹੈ, ਜੋ ਕੁਝ ਕਿਹਾ ਜਾ ਰਿਹਾ ਹੈ, ਉਹ ਜਵਾਬ ਇਸੇ ਗੱਲ ਦਾ ਸੀਗਾ ਕਿ ਜੇ ਤੁਸੀਂ ਕਹਿੰਦੇ ਹੋ ਮੈਨੂੰ ਲੱਖਾਂ ਬੰਦਾ ਪਿਆਰ ਕਰਦਾ, ਜੇ ਉਹਨਾਂ ਨੂੰ ਇਹ ਨਹੀਂ ਦੱਸ ਸਕਦੇ ਨਾ ਕਿ ਭਾਸ਼ਾ ਕੀ ਵਰਤਣੀ ਹੈ, ਜੇ ਉਹਨਾਂ ਨੂੰ ਇਹ ਨਹੀਂ ਦੱਸ ਸਕਦੇ ਕਿ ਕਿਸੇ ਨਾਲ ਗੱਲ ਕਿਵੇਂ ਕਰਨੀ ਹੈ, ਤੇ ਫਿਰ ਤੁਹਾਡੇ 400 ਐਪੀਸੋਡ ਕਰੇ ਦਾ, 1200 ਐਪੀਸੋਡ ਕਰੇ ਦਾ ਕੋਈ ਫਾਇਦਾ ਨਹੀਂ ਹੋਇਆਗਾ। ਇਹ ਗੱਲ ਯਾਦ ਰੱਖਿਓ। ਮੈਂ ਫਿਰ ਕਹਿਣਾ ਆਖਰ ਦੇ ਵਿੱਚ ਕਿ ਮੈਂ ਓਪਨਲੀ ਅੱਜ ਪਬਲਿਕਲੀ ਇਹ ਗੱਲ ਕਹਿ ਰਿਹਾ, ਬੇਅਦਬੀ ਦੇ ਉੱਤੇ ਆ ਕੇ ਗੱਲ ਕਰੋ, ਤੁਹਾਡੇ ਤੇ ਹਮਲੇ ਦੇ ਉੱਤੇ ਆ ਕੇ ਗੱਲ ਕਰੋ, ਤੁਸੀਂ ਕਹਿੰਦੇ ਹੋ ਕਿ ਅਕਾਲ ਤਖਤ ਦੇ ਜਥੇਦਾਰ ਤੋਂ ਲੈ ਕੇ ਜਥੇਦਾਰਾਂ ਦੀ ਗੱਲ ਕਰਨੀ ਹੈ, ਆਓ, ਮੈਂ ਕਰਨ ਨੂੰ ਤਿਆਰ ਹਾਂ। ਜੇ ਇੱਕ ਵੀ ਗੱਲ ਤੁਹਾਡੀ ਕੱਟੀ ਜਾਏ ਔਰ ਜੇ ਤੁਸੀਂ ਇਸ ਗੱਲ ਤੋਂ ਹੁਣ ਭੱਜੇ, ਜੇ ਤੁਸੀਂ ਇਸ ਗੱਲ ਦੇ ਉੱਤੋਂ ਭੱਜਦੇ ਹੋ ਹੁਣ ਵੀ ਨਹੀਂ, ਤੇ ਫਿਰ ਲੋਕ ਆਪ ਤੈਅ ਕਰਨ, ਲੋਕ ਤੈਅ ਕਰਨ ਕਿ ਫਿਰ ਕੀ ਠੀਕ ਹੈ, ਕੀ ਗਲਤ ਹੈ। ਮੇਰਾ ਕੰਮ ਹੈ ਸਿਰਫ ਰਿਪੋਰਟ ਕਰਨਾ, ਤੇ ਜੇ ਤੁਸੀਂ ਮੇਰੇ ਕਿਰਦਾਰ ਤੇ ਸਵਾਲ ਕਰੋਗੇ ਤਾਂ ਫਿਰ ਉਸ ਗੱਲ ਦਾ ਜਵਾਬ ਮੈਂ ਦਿੱਤਾ ਹੈ। ਹੋਰ ਇਸ ਤੋਂ ਵੱਧ ਨਾ ਤੁਹਾਡੇ ਨਾਲ ਮੈਂ ਕੋਈ ਪਰਮੇਸ਼ਰ ਦੁਆਰ ਵੰਡਣਾ ਹੈ, ਨਾ ਕੋਈ ਮੈਂ ਬਾਬਾ ਜਿਹਦੇ ਬੰਦੇ ਵੰਡੇ ਜਾਣਗੇ ਵੀ ਅੱਧੇ ਤੁਹਾਡੇ ਕੰਨੀ ਜਾਣਗੇ, ਅੱਧੇ ਮੇਰੇ ਕੰਨੀ ਆਉਣਗੇ। ਨਾ ਮੈਨੂੰ ਕਮੈਂਟਾਂ ਦੀ ਪਰਵਾਹ ਹੈ, ਨਾ ਮੈਂ ਇਸ ਇਲੂਜਨ ਦੀ ਜ਼ਿੰਦਗੀ 'ਚ ਜੀਨਾ। ਆ ਥੱਲੇ ਜੋ ਕੁਝ ਵੀ ਕੋਈ ਲਿਖ ਰਿਹਾ ਹੈ, ਬਹੁਤ ਹੱਦ ਤੱਕ ਦੁਨੀਆ ਜਾਂਦੀ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇੰਨਾ ਸਟਰੋਂਗ ਮੈਂ ਬਣਿਆ ਇੰਨੇ ਸਾਲਾਂ ਦੇ ਵਿੱਚ, ਇੰਨਾ ਕੁ ਤਾਕਤਵਰ ਮੈਂ ਬਣਿਆ, ਇੰਨੀ ਕੁ ਸ਼ਕਤੀ ਮੈਨੂੰ ਗੁਰੂ ਸਾਹਿਬ ਨੇ ਦਿੱਤੀ ਹੈ ਕਿ ਇਹੋ ਜਿਹੀਆਂ ਬਹੁਤ ਹਨੇਰੀਆਂ ਆਉਂਦੀਆਂ ਤੇ ਚਲੀਆਂ ਜਾਂਦੀਆਂ, ਮੈਂ ਉਹਨੂੰ ਡਟ ਕੇ ਲੜਿਆ ਜ਼ਿੰਦਗੀ 'ਚ। ਔਰ ਹਾਂ, ਇੱਕ ਮਿੰਟ ਨਹੀਂ ਕੱਟਿਆ ਜਾਂਦਾ। ਬੁੜੈਲ ਜੇਲ੍ਹ ਦੇ ਵਿੱਚ ਬੁਲਾਉਂਦੇ NIA ਵਾਲੇ, ਜਦੋਂ ਭੀੜਾਂ ਪਈਆਂ ਤੇ ਉਹਨਾਂ ਚੋਂ ਲੰਘ ਕੇ ਇੱਥੋਂ ਤੱਕ ਆਇਆ, ਮਿਹਨਤ ਕੀਤੀ ਆ ਆਪਦੀ। ਇੱਕ ਆਮ ਟਾਇਰਾਂ ਵਾਲੇ ਦਾ ਪੁੱਤ ਆਂ ਜਿਹਨੇ ਜ਼ਿੰਦਗੀ ਦੇ ਵਿੱਚ ਪੜ੍ਹਾਇਆ ਸਾਨੂੰ ਸਾਡੇ ਪਿਓ ਨੇ ਤੇ ਇੱਥੋਂ ਤੱਕ ਆਪਦੀ ਮਿਹਨਤ ਨਾਲ ਚੈਨਲ ਖੋਲ੍ਹਿਆ। ਜੇ ਕਿਸਾਨ ਅੰਦੋਲਨ 'ਚ ਵੀ ਹੈ ਤੇ ਉੱਥੇ ਰਾਤਾਂ ਕੱਟੀਆਂ, ਮਿਹਨਤ ਕੀਤੀ ਹੈ ਉੱਥੇ ਜਾ ਕੇ, ਮੋਟਰਸਾਈਕਲਾਂ ਤੇ ਪੈਦਲ ਧੱਕੇ ਖਾ ਕੇ, ਹਰ ਥਾਂ ਤੇ ਪੜ੍ਹ ਕੇ, ਨਾਲੇ ਯੂਨੀਵਰਸਿਟੀਆਂ 'ਚ ਪੜ੍ਹੇ ਆ। ਕੋਈ ਇਹ ਮੂੰਹ ਚੱਕ ਕੇ ਇੱਥੇ ਨਹੀਂ ਆ ਕੇ ਤੇ ਮਾਈਕ ਲੈ ਕੇ ਨਹੀਂ ਖੜ੍ਹ ਗਏ ਤੁਹਾਡੇ ਅੱਗੇ ਆ ਕੇ ਕਿ ਆਹ ਲਓ ਜੀ, ਕਿ ਅਸੀਂ ਪੱਤਰਕਾਰ ਬਣ ਗਏ ਆ। ਅੱਜ ਵੀ ਸਿੱਖ ਰਹੇ ਆ, ਸਿੱਖਦੇ ਰਹਾਂਗੇ, ਬਹੁਤ ਇਵੋਲਵ ਹੋਣਾ ਹੈ ਅਜੇ। ਲੇਕਿਨ ਜੇ ਤੁਸੀਂ ਆ ਕੇ ਇਸ ਤਰ੍ਹਾਂ ਟਾਰਗੇਟ ਕਰੋਗੇ ਕਿ ਕੋਈ ਧਿਰ ਹੈ, ਤਾਂ ਇਸ ਗੱਲ ਦੇ ਉੱਤੇ ਜਵਾਬ ਜਿਵੇਂ ਦਿੱਤਾ ਹੈ, ਮੈਂ ਅੱਗੇ ਵੀ ਦੇਵਾਂਗਾ ਫਿਰ। ਪਰ ਹਾਂ, ਮੈਂ ਕਹਿੰਦਾ ਕਿ ਤੁਹਾਡਾ ਜਾਂ ਮੇਰਾ ਇਹ ਮਸਲਾ ਪੰਜਾਬ ਦਾ ਮਸਲਾ ਨਹੀਂ, ਬਹੁਤ ਸਾਰੇ ਮਸਲੇ ਆ। ਬੋਲੋ ਪੰਜਾਬ ਦੇ ਮਸਲਿਆਂ ਤੇ, ਬਹੁਤ ਸਾਰੇ ਇਸ਼ੂਜ਼ ਨੇ। ਅਸਿਸਟੈਂਟ ਪ੍ਰੋਫੈਸਰਾਂ ਦੀ ਲੜਾਈ ਲੜ ਰਹੇ ਆ, ਮਜ਼ਦੂਰਾਂ ਦੀ ਲੜਾਈ ਲੜੀ ਜਾ ਰਹੀ ਹੈ, ਮਾਲਬਰੋਜ਼ ਫੈਕਟਰੀ ਦੇ ਖਿਲਾਫ ਜੀਰੇ 'ਚ ਲੜਾਈ ਲੜੀ ਜਾ ਰਹੀ ਹੈ, ਟੀਚਰਾਂ ਦੀ ਬੇਰੁਜ਼ਗਾਰ ਦੀ ਲੜਾਈ ਲੜੀ ਜਾ ਰਹੀ ਹੈ, ਸੀਟੈਟ ਉਹ ਕਲੀਅਰ ਨੈਟ ਵਾਲੇ ਉਹ ਰੁਲੇ ਫਿਰਦੇ ਆ PhD ਬੰਦੇ, ਉਹਨਾਂ ਦੀ 2 ਦਿਨ ਪਹਿਲਾਂ ਐਪੀਸੋਡ ਕੀਤਾ, ਉਹ ਲੜਾਈ ਲੜੀ ਜਾ ਰਹੀ ਹੈ। ਪੰਜਾਬ ਦੇ ਪਾਣੀਆਂ ਦੇ ਸੰਦਰਭ 'ਚ ਲੜਾਈ ਹੈ, ਮੱਤੇਵਾੜਾ ਦੀ ਲੜਾਈ ਲੜੀ ਹੈ। ਹਰ ਇੱਕ ਇਸ਼ੂ ਪੰਜਾਬ ਦੇ ਨਾਲ ਜੁੜਿਆ, ਉਸ ਪੰਜਾਬ ਦੇ ਇਸ਼ੂ ਦੀ ਗੱਲ ਹੈ। ਖੇਤ ਡੁੱਬ ਗਏ ਆ ਨਾਲ ਇੱਥੇ ਆ ਖਰੜ ਦੇ ਨੇੜੇ ਡੁੱਬ ਗਏ, ਪਟਿਆਲੇ ਦੇ ਨੇੜੇ ਡੁੱਬ ਗਏ, ਝੋਨੇ ਦਾ ਬੁਰਾ ਹਾਲ ਹੋ ਗਿਆ, ਕਿਸਾਨ ਮਰ ਰਿਹਾ, ਉਹਦੀ ਲੜਾਈ ਲੜੀ ਜਾ ਰਹੀ ਹੈ। ਮਿੱਟੀ ਰੁਦਨ ਕਰੇ ਐਪੀਸੋਡ ਜ਼ਰੂਰ ਦੇਖ ਲਿਓ। Thank you.